ਹਾਂ, ਬਰੈਂਪਟਨ ਬਦਨਾਮ ਆ, ਇਹ ਤਾਂ ਆਪਣੇ ਨੌਜਵਾਨ ਮੁੰਡਿਆਂ ਨੇ।
95% ਬੱਚਾ ਜਿਹੜਾ ਨਾ ਇਸ ਵੇਲੇ ਮੈਂ ਤਾਂ ਵੇਖਦਾ ਵੀ ਇੱਥੇ ਬੱਚਿਆਂ ਦੇ ਕਿਸੇ ਚਿਹਰੇ ਦੇ ਉੱਤੇ ਰੌਣਕ ਨਹੀਂ ਹੈਗੀ ਵੀ।
ਔਰ ਇਹਨਾਂ ਦੀ ਕੈਨੇਡਾ ਦੀ ਲੋੜ ਵੀ ਸੀ, ਉਹ ਸਟੂਡੈਂਟ ਲੋੜ ਸੀ, ਇੱਥੇ Labour ਜੋਬ Labour ਚਾਹੀਦੀ ਹੈ।
ਇੱਥੇ ਬਹੁਤ ਪ੍ਰੈਕਟੀਕਲ ਲੋਕ ਨੇ, ਆਪਣੇ ਨਾਲ ਰੱਖਦੇ ਆ, ਮਤਲਬ ਆਪਣੇ ਆਪਣੀ ਦੁਨੀਆ ਵਾ।
ਪੰਜਾਬ ਦੇ ਵਿੱਚੋਂ ਮੋਸਟਲੀ ਹਰ ਘਰ ਦੇ ਵਿੱਚੋਂ ਇੱਥੋਂ ਬੱਚਾ ਆ ਗਿਆ ਇੱਥੇ।
ਪਰ ਉੱਥੇ ਦੇ ਸਿਸਟਮ ਦੇ ਸਤਾਏ ਹੋਏ ਲੋਕ ਕਹਿ ਦਿੰਦੇ ਆ ਵੀ ਇੰਡੀਆ ਮਾੜਾ ਵਾ।
90% ਇਹੋ ਜਿਹੇ ਹੈਗੇ ਜਿਹੜੇ ਸਭ ਕੁਝ ਜ਼ਮੀਨਾਂ ਜਾਇਦਾਦਾਂ ਵੇਚ ਕੇ ਉਹਨਾਂ ਬੱਚਾ ਇੱਥੇ ਭੇਜਿਆ।
ਹੁਣ ਸਾਡੇ ਲਿਬਰਲ ਚੋਂ ਜਾਂ ਹੋਰ ਕਿਸੇ ਨੇ ਤਾਂ ਦੀਦਾ ਨਹੀਂ ਕੰਮ ਕੋਈ ਕੀਤਾ, ਕਹਿੰਦੇ ਸੀ ਐਂ ਕਰਤਾ ਜਾਂ ਉਹ ਕਰਤਾ।
ਜੇ ਹੁਣ ਇਹੋ ਜਿਹੀ ਕੋਈ ਪਾਲਿਸੀ ਬਣਾਉਂਦੇ ਵੀ ਉਹਨੂੰ ਵਾਪਸ ਭੇਜਣਾ, ਫਿਰ ਬੁਲਾਇਆ ਹੀ ਕਿਉਂ ਸੀ ਪਹਿਲਾਂ ਤਾਂ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ lifeincanada, ਜਿਸ ਦੇ ਵਿੱਚ ਕੈਨੇਡਾ ਬਾਰੇ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ। ਅਕਸਰ ਇਸ ਪ੍ਰੋਗਰਾਮ ਦੇ ਵਿੱਚ ਬਜ਼ੁਰਗਾਂ ਕੋਲ ਪਹੁੰਚਦੇ ਹੁੰਦੇ ਹਾਂ ਤੇ ਗੱਲਬਾਤ ਕਰਦੇ ਹੁੰਦੇ ਹਾਂ। ਅੱਜ ਵੀ ਅਸੀਂ ਬਜ਼ੁਰਗਾਂ ਦੇ ਕੋਲ ਹੈਗੇ ਹਾਂ ਇੱਥੇ, ਉਹਨਾਂ ਤੋਂ ਜਾਣਦੇ ਹਾਂ ਕਿ ਕੈਨੇਡਾ ਦੇ ਵਿੱਚ ਉਹਨਾਂ ਦਾ ਐਕਸਪੀਰੀਅੰਸ ਕਿਵੇਂ ਦਾ ਆ, ਇੰਟਰਨੈਸ਼ਨਲ ਸਟੂਡੈਂਟਸ ਬਾਰੇ ਗੱਲ ਕਰਦੇ ਹਾਂ ਤੇ ਆਉਣ ਵਾਲੀਆਂ ਇਲੈਕਸ਼ਨਸ ਬਾਰੇ ਵੀ। ਇੱਥੇ ਕੈਨੇਡਾ 'ਚ ਆਏ ਕਿੰਨਾ ਟਾਈਮ ਹੋ ਗਿਆ?
ਮੈਨੂੰ ਪਹਿਲੀ ਵਾਰ ਤਾਂ ਮੈਂ 2018 'ਚ ਆਇਆ, ਉਹ ਤੋਂ ਬਾਅਦ 22 'ਚ ਆਇਆ ਅਤੇ ਥਰਡ ਟਾਈਮ ਮੈਂ ਤੀਜੀ ਵਾਰੀ ਆ ਗਿਆ ਹੁਣ ਮੈਂ। ਹਾਂਜੀ।
ਤੇ 2018 ਤੋਂ ਬਾਅਦ ਜਿਵੇਂ ਤੁਸੀਂ ਆਹ ਸਾਲ ਦੀ ਗੱਲ ਕਰੀਏ 2024-25 ਦੀ, ਫਰਕ ਲੱਗਦਾ? ਪੋਪੂਲੇਸ਼ਨ ਵਧੀਆ ਇੱਥੇ ਲੱਗਦਾ ਤੁਹਾਨੂੰ?
ਹਾਂ, ਫਰਕ ਤਾਂ ਕਾਫੀ ਆ, ਕਿਉਂਕਿ 2018 'ਚ ਮੈਂ ਇੱਕ ਮਹੀਨੇ ਵਾਸਤੇ ਆਇਆ ਸੀ, ਕਿਉਂਕਿ ਮੈਨੂੰ ਛੁੱਟੀ ਇੱਕ ਮਹੀਨੇ ਦੀ ਮਿਲੀ ਸੀ ਇੰਡੀਆ, ਮੈਂ ਜੋਬ ਕਰਦਾ ਸੀ ਉੱਥੇ। ਉਦੋਂ ਦਾ ਅਤੇ ਹੁਣ ਦਾ ਤਾਂ ਕਾਫੀ ਫਰਕ ਪੈ ਗਿਆ। ਔਰ ਉਦੋਂ ਮੇਰੀ ਬੇਟੀ ਆਈ ਪਹਿਲਾਂ 2015 ਦੇ ਵਿੱਚ ਐਜ਼ ਏ ਸਟੂਡੈਂਟ, ਉਹ ਤਾਂ PR ਹੋ ਗਈ। ਉਹਦੇ ਬਾਅਦ ਵੱਡੀ ਬੇਟੀ ਆਈ 2017 'ਚ, ਉਹ ਵੀ PR ਹੋ ਗਈ। 2022 'ਚ ਮੇਰਾ ਬੇਟਾ ਆਇਆ, ਹਾਂ, ਸਟੂਡੈਂਟ, ਉਹ ਹੁਣ ਵਰਕ ਵੀਜ਼ੇ 'ਤੇ ਆ। ਅਤੇ ਸਭ ਤੋਂ ਵੱਡੀ ਲੱਗਣ ਡਿਆ PR ਦੀ ਜਿਹੜੀ ਆ ਨਾ, ਉਹ ਬਹੁਤ ਦਿੱਕਤ ਆ ਹੁਣ ਇਸ ਵੇਲੇ ਬੱਚਿਆਂ ਦਾ। ਜੇ ਆਪਾਂ ਸੋਚੀਏ ਤਾਂ ਪੰਜਾਬ ਦੇ ਵਿੱਚੋਂ ਮੋਸਟਲੀ ਹਰ ਘਰ ਦੇ ਵਿੱਚੋਂ ਇੱਥੋਂ ਬੱਚਾ ਆ ਗਿਆ ਇੱਥੇ, ਭਾਵੇਂ ਕਿਸੇ ਨੇ ਔਖਾ ਹੋ ਕੇ ਭੇਜਿਆ, ਕਿੱਦਾਂ ਕਰਜ਼ਾ ਲਿਆ ਜਾਂ ਕਿੱਦਾਂ ਆਏ ਆ। ਅਤੇ ਅਸੀਂ ਤਾਂ ਇਹੋ ਆਉਂਦੇ ਹਾਂ ਵੀ ਹਰ ਇੱਕ ਦਾ ਬੱਚਾ ਜਿਹੜਾ ਇੱਥੇ PR ਹੋਣਾ ਚਾਹੀਦਾ, ਕਿਉਂਕਿ ਉਹ ਕਿਹੜੇ ਹਾਲਾਤਾਂ 'ਚ ਉੱਥੋਂ ਆਇਆ ਅਤੇ ਕਿੱਦਾਂ ਰਹਿਣ ਲਿਆ, ਇਹ ਤਾਂ ਉਹਦੇ ਮਾਂ ਪਿਓ ਨੂੰ ਪਤਾ ਜਾਂ ਉਹ ਬੱਚੇ ਨੂੰ ਪਤਾ। ਜਿਹੜੇ ਇੱਥੇ ਪਹਿਲਾਂ ਆਏ ਆ, 10-20 ਸਾਲ ਪਹਿਲਾਂ ਆਏ ਆ, ਉਹ ਤਾਂ ਬੜੇ ਖੁਸ਼ ਆ ਵੀ ਚਲੋ ਇਹ ਵਾਪਸ ਜਾਣਗੇ। ਪਰ ਅਸੀਂ ਉਹਨਾਂ ਦੇ ਵਿੱਚੋਂ ਨਹੀਂ, ਅਸੀਂ ਆਉਂਦੇ ਵੀ ਕਿਸੇ ਦਾ ਬੱਚਾ ਕਿੱਥੋਂ ਆਇਆ, ਕਿਹੜੇ ਹਾਲਾਤਾਂ 'ਚ ਆਇਆ, ਉਹ ਇੱਥੇ ਪੱਕਾ ਹੋਵੇ, ਕਿਉਂਕਿ ਉਹ ਸਭ ਕੁਛ ਛੱਡ ਕੇ ਆ ਗਿਆ ਉੱਥੋਂ।
ਕਈ ਤਾਂ ਇਹੋ ਜਿਹੇ ਹੈਗੇ, 90% ਇਹੋ ਜਿਹੇ ਹੈਗੇ ਜਿਹੜੇ ਸਭ ਕੁਝ ਜ਼ਮੀਨਾਂ ਜਾਇਦਾਦਾਂ ਵੇਚ ਕੇ ਉਹਨਾਂ ਬੱਚਾ ਇੱਥੇ ਭੇਜਿਆ। ਅਤੇ ਜੇ ਉਹ ਇੱਥੋਂ ਵਾਪਸ ਜਾਊਗਾ, ਜਿਸ ਤਰ੍ਹਾਂ ਹੁਣ ਅਮਰੀਕਾ ਦਾ ਵੇਖਣ ਡਏ ਆ, 50-50 ਲੱਖ ਰੁਪਈਆ ਲਾ ਕੇ ਵਾਪਸ ਜਾਣ ਡਏ ਬੱਚੇ। ਹੁਣ ਆਪਾਂ ਤਾਂ ਖਬਰਾਂ ਸੁਣ ਰਹੇ ਹਾਂ ਜਾਂ ਆਪਾਂ ਨੂੰ ਇੱਕ ਦਿਨ ਵੇਖੋ ਅੱਜ ਸੁਣੀ ਜਾਂ ਕੱਲ੍ਹ ਨੂੰ ਭੁੱਲ ਜਾਂਗੇ, ਪਰ ਉਹਨਾਂ ਦੇ ਮਾਂ ਬਾਪ ਅਤੇ ਉਹਨਾਂ ਦੇ ਉੱਤੇ ਕੀ ਹੋਊਗਾ, ਕਿੰਨੀ ਕੁ Depression ਦੇ ਵਿੱਚ ਜਾਊਗਾ ਬੱਚਾ, ਇਹ ਤੁਹਾਨੂੰ ਪਤਾ ਨਾ।
ਤੇ ਅੰਕਲ ਜੀ, ਇਹਦੇ ਲਈ ਤੁਸੀਂ ਕਸੂਰਵਾਰ ਕਿਹਨੂੰ ਮੰਨਦੇ ਹੋ?
ਕਸੂਰਵਾਰ ਮੈਂ ਤਾਂ ਇਹ ਆਨਾ ਵੀ ਕੋਈ ਪਾਲਿਸੀ ਹੋਣੀ ਚਾਹੀਦੀ ਗੌਰਮੈਂਟ ਦੀ ਵੀ ਸਾਨੂੰ, ਕਿਉਂਕਿ ਵੇਖੋ ਜੇ ਬੱਚਾ ਸੱਦਣ ਲਿਆ ਨਾ ਕੈਨੇਡਾ, ਤਾਂ ਇਹਨਾਂ ਦੀ ਇਕੋਨਮੀ ਦੇ ਵਿੱਚ ਬਹੁਤ ਵਾਧਾ ਹੋਣ ਡਿਆ ਹੈ। ਇਮੀਗ੍ਰੇਸ਼ਨ ਤੋਂ ਕਾਫੀ ਪੈਸਾ ਇਹ ਕਮਾਉਣ ਡਏ ਆ, ਉਦੋਂ ਦੇ ਬੁਲਾਈ ਗਏ। ਹੁਣ ਜਾਂ ਤਾਂ ਇਹ ਕੋਈ ਲਿਮਿਟ ਰੱਖਦੇ ਵੀ ਇੰਨਾ ਸਟੂਡੈਂਟ ਜਿਹੜਾ ਇੱਥੇ ਆ ਸਕਦਾ, ਉਨਾ ਹੀ ਸੱਦਦੇ। ਇੱਕ ਚੀਜ਼ ਨੂੰ ਆਪਾਂ ਸੱਦੇ ਬੁਲਾਈ ਜਾਣਾ, ਬੁਲਾਈ ਜਾਣਾ, ਹੁਣ ਆ ਤਾਂ ਗਏ ਆ। ਦੂਜੀ ਗੱਲ ਜੇ ਵੇਖਿਆ ਜਾਵੇ ਤਾਂ ਕੈਨੇਡਾ ਦੀ ਪਾਪੂਲੇਸ਼ਨ ਕੋਈ ਜ਼ਿਆਦਾ ਨਹੀਂ ਹੈਗੀ ਵੀ, ਪੰਜਾਬ ਦੀ ਪਾਪੂਲੇਸ਼ਨ ਦੇ ਬਿਲਕੁਲ ਉਨੀ ਹੈ ਜਿੰਨੀ ਪੰਜਾਬ ਦੀ ਪਾਪੂਲੇਸ਼ਨ ਆ। ਔਰ ਕੈਨੇਡਾ ਕਿੱਡਾ ਵੱਡਾ ਆ, ਹੈ ਨਾ? ਇਹ ਪਹਿਲੀਆਂ ਸੱਤਾਂ ਕੰਟਰੀਆਂ ਦੇ ਵਿੱਚੋਂ ਆਉਂਦਾ ਵੀ ਇਹਦੇ ਕੋਲ ਏਰੀਆ ਕਿੰਨਾ ਹੈਗਾ, ਪਾਪੂਲੇਸ਼ਨ ਇਹਦੇ ਕੋਲ ਕੁਝ ਵੀ ਨਹੀਂ ਆ। ਕਈ ਇਹਦੇ ਏਰੀਏ ਇਹੋ ਜਿਹੇ ਹੈਗੇ ਆ ਕੈਨੇਡਾ ਦੇ ਜਿਹੜੇ ਡਿਵੈਲਪ ਹੋਣ ਵਾਲੇ ਆ, ਉੱਥੇ ਇਹ ਮਾਈਗ੍ਰੇਟ ਕਰਦੇ ਨੇ। ਉੱਥੇ ਇਹੋ ਬੱਚਾ ਜਿਹੜਾ ਸਟੂਡੈਂਟ, ਇਹਨੂੰ ਵਾਪਸ ਭੇਜਣ ਦੀ ਥਾਂ ਇਹਨਾਂ ਨੂੰ ਆਖਣ ਵਿਨੀਪੈਗ ਚੱਲ ਜਾਓ ਜਾਂ ਉਹ ਜਗ੍ਹਾ 'ਤੇ ਚੱਲ ਜਾਓ ਜਿੱਥੇ ਨਹੀਂ ਕੋਈ ਜਾ ਸਕਿਆ, ਉੱਥੇ ਜਾ ਕੇ ਉਹਨੂੰ ਡਿਵੈਲਪ ਕਰੋ। ਅਸੀਂ ਤੁਹਾਨੂੰ ਵਾਪਸ ਨਹੀਂ ਭੇਜਦੇ, ਉਹਨੂੰ ਡਿਵੈਲਪ ਕਰੋ ਅਤੇ ਫਿਰ ਵਧੀਆ ਹੋ ਜਾਊਗਾ।
ਅੰਕਲ ਜੀ, ਹੋਰ ਸਟੂਡੈਂਟਸ ਜਿਵੇਂ ਆਉਣੇ ਹੁਣ ਬੰਦ ਕਰਤੇ ਨੇ, ਤਾਂ ਤੁਹਾਨੂੰ ਲੱਗਦਾ ਕਿ ਹੋਰਾਂ ਨੂੰ ਪੀਆਰ ਕਰਨ ਦੀ ਬਜਾਏ ਜੋ ਇੱਥੇ ਆਲਰੇਡੀ ਆਏ ਨੇ, ਜਿਨ੍ਹਾਂ ਨੇ ਇੱਥੇ ਕੰਮ ਕੀਤਾ ਆ, ਇੰਨੀ ਹੱਡ ਤੋੜਵੀਂ ਮਿਹਨਤ ਕੀਤੀ ਆ, ਉਹਨਾਂ ਨੂੰ ਪੀਆਰ ਦੇਣੀ ਚਾਹੀਦੀ ਆ?
ਮੈਂ ਤਾਂ ਨਾ ਬਿਲਕੁਲ ਦੇਣੀ ਚਾਹੀਦੀ। ਜਿਹੜਾ ਬੱਚਾ ਇੱਥੇ ਕੈਨੇਡਾ ਦੇ ਵਿੱਚ ਲੈਂਡ ਕਰ ਗਿਆ ਔਰ ਉਹਨੇ 2 ਸਾਲ ਪੇ ਕੀਤਾ ਕੈਨੇਡਾ ਨੂੰ, ਕਾਲਜ ਦੇ ਵਿੱਚ ਜਾ ਕੇ ਆਪਣਾ, ਫਿਰ ਹੱਡ ਤੋੜਵੀਂ ਉਹਨੇ ਮਿਹਨਤ ਕੀਤੀ ਇੱਥੇ। ਮੈਨੂੰ ਪਤਾ ਵੀ ਕਿੱਦਾਂ ਬੱਚੇ ਇੱਥੇ ਸਟਰਗਲ ਕਰਨ ਲਏ ਆ। 95% ਬੱਚਾ ਜਿਹੜਾ ਨਾ ਇਸ ਵੇਲੇ ਮੈਂ ਤਾਂ ਵੇਖਦਾ ਵੀ ਇੱਥੇ ਬੱਚਿਆਂ ਦੇ ਕਿਸੇ ਚਿਹਰੇ ਦੇ ਉੱਤੇ ਰੌਣਕ ਨਹੀਂ ਹੈਗੀ ਵੀ। ਉਹ ਤਾਂ ਭਾਵੇਂ ਪੇਰੈਂਟਸ ਜੋ ਮਰਜ਼ੀ ਆਖੀ ਜਾਣ ਸਾਡਾ ਬੱਚਾ। ਹੁਣ ਮੇਰੀ ਵੱਡੀ ਬੇਟੀ ਆ ਰਹੀ ਆ, ਨਿੱਕੀ ਬੇਟੀ IT ਦੇ ਵਿੱਚ ਹੈਗੀ, ਘਰੋਂ ਕੰਮ ਕਰਨ ਲਈ ਆ, ਠੀਕ ਆ, ਵਧੀਆ ਕਮਾਉਣ ਲੱਗ। ਬੇਟਾ ਮੇਰਾ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਸਾਈਕਲ ਦੇ ਵਿੱਚ, ਉਹਦੇ ਪੈਰਾਂ ਦੇ ਵਿੱਚੋਂ ਉਹਦੀਆਂ ਜਿਹੜੇ ਸ਼ੂਜ਼ ਆ, ਐਡੀਆਂ ਐਡੀਆਂ ਤਾਰਾਂ ਨਿਕਲਦੀਆਂ ਆ। ਅਤੇ ਆਮ ਜਿਹੜਾ ਪੇਰੈਂਟਸ ਸੋਚੂਗਾ ਵੀ ਆਪਾਂ ਕਿਉਂ ਇਹੋ ਜਿਹਾ ਕੰਮ, ਪਰ ਜੇ ਆ ਗਿਆ, ਮੈਂ ਤਾਂ ਨਾ ਵੀ ਜੇ ਆ ਗਿਆ ਤਾਂ ਕਿਉਂ ਨਾ ਇਹ ਉਹਨੂੰ ਇੱਥੇ ਪੱਕੀ ਰੈਜੀਡੈਂਸੀ ਦੇਵੇ, ਕੈਨੇਡਾ ਦੇਵੇ ਉਹਨੂੰ। ਪਹਿਲੀ ਗੱਲ ਜੇ ਹੁਣ ਇਹੋ ਜਿਹੀ ਕੋਈ ਪਾਲਿਸੀ ਬਣਾਉਂਦੇ ਵੀ ਉਹਨੂੰ ਵਾਪਸ ਭੇਜਣਾ, ਫਿਰ ਬੁਲਾਇਆ ਹੀ ਕਿਉਂ ਸੀ ਪਹਿਲਾਂ ਤਾਂ?
ਤੁਹਾਨੂੰ ਇੱਥੇ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 6 ਸਾਲ ਹੋ ਗਏ ਬੇਟੇ।
ਤੇ ਬਰੈਂਪਟਨ 'ਚ ਹੀ ਆਏ ਹੋ?
ਅਪ ਡਾਊਨ ਅਪ ਡਾਊਨ ਕਰਦੇ ਰਹੀਦਾ।
ਤੇ ਹਾਂ, ਬਰੈਂਪਟਨ 'ਚ ਹੀ ਆ ਮੇਨ।
ਤੇ ਬਰੈਂਪਟਨ ਦੀ ਸਭ ਤੋਂ ਵਧੀਆ ਚੀਜ਼ ਤੁਹਾਨੂੰ ਕੀ ਲੱਗਦੀ ਹੈ?
ਇੱਥੇ ਸਾਡਾ ਭਾਈ, ਸਾਰੇ ਭਾਈਚਾਰਾ ਇੱਥੇ ਆ, ਸਾਡੇ ਪੰਜਾਬੀਅਤ ਇੱਥੇ ਆ ਤੇ ਸੋਹਣਾ ਇੱਥੇ ਪਤਾ ਲੱਗਦਾ ਨਹੀਂ ਗਾ ਕਿ ਅਸੀਂ ਬਾਹਰਲੀ ਕੰਟਰੀ ਆਏ ਹੋਏ ਹਾਂ, ਸਾਨੂੰ ਆਪਦਾ ਹੀ ਲੱਗਦਾ ਜੀ, ਪੰਜਾਬ ਵਰਗਾ ਹੀ ਲੱਗਦਾ।
ਪਰ ਬਰੈਂਪਟਨ ਬਦਨਾਮ ਬਹੁਤ ਹੋਇਆ, ਤੁਹਾਨੂੰ ਲੱਗਦਾ ਇੱਦਾਂ?
ਹਾਂ, ਬਰੈਂਪਟਨ ਬਦਨਾਮ ਆ, ਇਹ ਤਾਂ ਆਪਣੇ ਨੌਜਵਾਨ ਮੁੰਡਿਆਂ ਨੇ, ਅਸੀਂ ਵੀ ਨੌਜਵਾਨ ਰਹੇ ਹਾਂ, ਇੰਨਾ ਕੁ ਮਾੜਾ ਮੋਟਾ ਹੁੰਦਾ ਹੀ ਰਹਿੰਦਾ, ਕੋਈ ਗੱਲ ਨਹੀਂ।
ਪਰ ਸਾਰੇ ਵੀ ਮਾੜੇ ਨਹੀਂ।
ਹਾਂ, ਸਾਰੇ ਵੀ ਮਾੜੇ ਨੇ, ਠੀਕ ਹੈ।
ਤੇ ਤੁਹਾਨੂੰ ਪੋਲੀਟਿਕਸ ਬਾਰੇ ਨੌਲੇਜ ਹੈਗੀ ਇੱਥੇ ਕੈਨੇਡਾ ਦੀ?
ਹੈਗੀ ਹੈ ਜੀ।
ਤੇ ਤੁਹਾਨੂੰ ਫਰਕ ਲੱਗਦਾ ਕੈਨੇਡਾ ਤੇ ਇੰਡੀਆ ਦੀ ਪੋਲੀਟਿਕਸ ਦੇ ਵਿੱਚ?
ਨਹੀਂ, ਪੋਲੀਟੀਸ਼ਨ ਤਾਂ ਸਾਰੇ ਇੱਕੋ ਜਿਹੇ ਹੀ ਆ। ਹਾਂ, ਜੇ ਸਾਡੇ ਇੰਡੀਆ ਪੋਲੀਟੀਸ਼ਨ ਵਧੀਆ ਹੋ ਜਾਣ ਨਾ, ਤੇ ਵਰਲਡ 'ਚ ਇੰਡੀਆ ਵਰਗਾ ਕੋਈ ਕੰਟਰੀ ਹੈ ਨਹੀਂ ਗਾ। ਪਰ ਉੱਥੇ ਦੇ ਸਿਸਟਮ ਦੇ ਸਤਾਏ ਹੋਏ ਲੋਕ ਕਹਿ ਦਿੰਦੇ ਆ ਵੀ ਇੰਡੀਆ ਮਾੜਾ ਵਾ, ਬਾਕੀ ਇੰਡੀਆ is better.
ਤੇ ਇੱਥੇ ਦੀ ਪੋਲੀਟਿਕਸ ਨਹੀਂ ਇੰਨੀ ਵਧੀਆ ਹੈਗੀ?
ਨਹੀਂ, ਇੱਥੇ ਦੀ ਪੋਲੀਟਿਕਸ ਠੀਕ ਆ, ਪਰ ਪੋਲੀਟੀਸ਼ਨ ਤਾਂ ਪੋਲੀਟੀਸ਼ਨ ਹੀ ਆ, ਇੰਨੇ ਅਸੀਂ ਨੰਬਰ ਨਹੀਂ ਦੇ ਸਕਦੇ ਵੀ ਠੀਕ ਆ।
ਤੇ ਜਿਵੇਂ ਹੁਣ ਇੱਥੇ ਓਂਟਾਰੀਓ ਪ੍ਰੋਵਿੰਸ਼ੀਅਲ ਇਲੈਕਸ਼ਨਸ ਹੋਣਗੀਆਂ, ਤੁਸੀਂ ਕਿਹਨੂੰ ਵੋਟ ਪਾਓਗੇ?
ਅਸੀਂ ਫਿਲਹਾਲ ਤਾਂ ਮੂਡ ਬਣਾਇਆ, ਬੀਸੀ ਵਾਲਿਆਂ ਨੂੰ ਮੂਡ ਬਣਾਇਆ ਹੋਇਆ, ਬਾਕੀ ਦੇਖੋ ਜੀ ਰਾਗਫੋਰਡ ਨੂੰ।
ਉਹਨਾਂ ਨੂੰ ਕਾਫੀ ਸਾਲ ਹੋ ਗਏ, 7-8 ਸਾਲ ਹੋ ਗਏ, ਉਹਨਾਂ ਦੇ ਜਿਹੜੇ ਕੰਮ ਕਰਾਏ ਗਏ ਨੇ ਉਹ ਚੰਗੇ ਲੱਗਦੇ ਆ ਇੱਥੇ ਬਰੈਂਪਟਨ ਜਾਂ ਓਂਟਾਰੀਓ ਲਈ?
ਹਾਂ, ਚੰਗੇ ਲੱਗਦੇ ਇੱਥੇ, ਹਾਂ।
ਤੇ ਹੋਰ ਕੋਈ ਉਹਨਾਂ ਦੀ ਤੁਸੀਂ ਗੱਲ ਦੱਸਣੀ ਚਾਹੋ, ਜਿਵੇਂ ਉਹਨਾਂ ਦੇ ਵੱਲੋਂ ਹੈਲਥ ਕੇਅਰ ਨੂੰ ਲੈ ਕੇ ਜਿਵੇਂ ਸੁਣਨ ਚ ਆ ਰਿਹਾ ਕੰਮ ਘੱਟ ਕੀਤੇ ਗਏ ਨੇ, ਹਸਪੀਟਲ ਦੇ ਵਿੱਚ ਦਿੱਕਤਾਂ ਆ ਰਹੀਆਂ, ਉਹਨੂੰ ਲੈ ਕੇ ਕੀ ਕਹਿਣਾ ਚਾਹੋ?
ਬਹੁਤ ਵੱਡੀ ਸਮੱਸਿਆ ਵਾ ਹੈਲਥ ਕੇਅਰ ਦੀ। ਜਿਹੜੇ ਲੋਕ ਤਕਰੀਬਨ ਹੈਲਥ ਲਈ ਇੰਡੀਆ ਹੀ ਜਾਂਦੇ ਆ। ਹੈਲਥ ਲਈ ਤਾਂ ਇੱਥੇ ਕਿਸੇ ਦਾ ਨੰਬਰ ਵੀ ਸਕੈਨਿੰਗ ਲਈ ਵੀ 4-4 ਮਹੀਨੇ ਬਾਅਦ ਨੰਬਰ ਆਉਂਦਾ ਵਾ ਅਤੇ ਬਹੁਤ ਮਾੜੀ ਗੱਲ ਆ। 70,000 ਲੋਕ ਪਿਛਲੇ 5 ਸਾਲਾਂ 'ਚ ਕਿਸੇ ਨੂੰ ਕੋਈ ਨਹੀਂ ਆਪਰੇਸ਼ਨ ਮਿਲਿਆ ਤਾਂ ਉਹਨਾਂ ਦੀ ਡੈਥ ਹੋ ਗਈ ਆ ਅਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਦੀ ਜਾਂ ਉਹ ਹੋ ਗਈ, ਬਹੁਤ ਮਾੜੀ ਗੱਲ। ਇਹਨਾਂ ਨੂੰ ਇਮੀਡੀਏਟਲੀ ਹੈਲਥ ਦੇ ਸਿਸਟਮ ਵੱਲ ਧਿਆਨ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ।
ਤੇ ਤੁਹਾਨੂੰ ਕੈਨੇਡਾ ਚ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 4-5 ਸਾਲ ਹੋ ਗਏ ਜੀ, 5ਵਾਂ ਸਾਲ ਜਾ ਰਿਹਾ ਜੀ।
ਤੇ ਸਨੋ ਇੰਨੀ ਜ਼ਿਆਦਾ ਪੈ ਰਹੀ, ਸਨੋ ਸਟਾਰਮ ਆਏ ਨੇ, ਕਿਵੇਂ ਦੇ ਲੱਗੇ ਫਿਰ ਉਹ?
ਇੱਕ ਤਾਂ ਇਹ ਐਡਵੈਂਚਰ ਵੀ ਸੀਗਾ ਸਾਡੇ ਲਈ ਤਾਂ, ਅਤੇ ਬਹੁਤ ਦੇਰ ਬਾਅਦ ਇੰਨੀ ਸਨੋ ਪਈ ਹੈ। ਮੈਂ 3-4 ਸਾਲ ਤੋਂ ਦੇਖ ਰਿਹਾ ਵੀ ਇੰਨੀ ਸਨੋ ਕਦੀ ਨਹੀਂ ਪਈ ਜਿੰਨੀ ਇਸ ਵਾਰ ਪਈ ਹੈ। ਬਟ ਠੀਕ ਹੈ, ਨੇਚਰ ਹੈ ਅਤੇ ਨੇਚਰ ਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ ਅਤੇ ਨੇਚਰ 'ਤੇ ਡਿਪੈਂਡ ਹੈ। It's good.
ਤੇ ਘੁਟਨ ਜੀ ਤਾਂ ਨਹੀਂ ਮਹਿਸੂਸ ਹੋਈ? ਅਕਸਰ ਬਜ਼ੁਰਗਾਂ ਤੋਂ ਸੁਣਨ ਨੂੰ ਮਿਲਦਾ ਕਿ ਘਰ 'ਚ ਬੰਦ ਹੋ ਜਾਂਦੇ ਆ।
ਸਾਡਾ ਇੱਕ ਨਾ ਜਿਹੜਾ ਮਾਇੰਡ ਹੈ, ਉਹਦੇ ਵਿੱਚ ਇੱਕ ਪ੍ਰੋਗਰਾਮਿੰਗ ਹੋ ਜਾਂਦੀ ਹੈ। ਸੋ ਹੁਣ ਇਹਨਾਂ ਦੇ ਵਿੱਚ ਸਾਰੇ ਜਿੰਨੇ ਕਿੱਥੇ ਮੇਰੇ ਫਰੈਂਡਸ ਰਹਿੰਦੇ ਨੇ, ਇਹਨਾਂ ਦੇ ਮਾਇੰਡ 'ਚ ਪ੍ਰੋਗਰਾਮਿੰਗ ਹੋ ਗਈ ਵੀ ਸਨੋ ਪੈਣੀ ਆ, ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ ਇਸ ਚੀਜ਼ ਦਾ, ਘੁੱਟਣ ਮਹਿਸੂਸ ਨਹੀਂ ਹੁੰਦੀ, ਕਿਉਂਕਿ ਇੱਥੇ ਆ ਜਾਂਦੇ ਹਾਂ। ਸਾਨੂੰ ਗੌਰਮੈਂਟ ਨੇ ਇੱਥੇ ਫੈਸਿਲਿਟੀ ਦਿੱਤੀਆਂ ਨੇ, ਸਾਨੂੰ ਰੂਮ ਦਿੱਤਾ, ਅਸੀਂ ਇੱਥੇ ਆ ਕੇ ਆਪਣਾ ਇੰਜੋਏ ਕਰਦੇ ਹਾਂ, ਪਲੇਇੰਗ ਤਾਸ਼ ਪਲੇ ਕਰਦੇ ਹਾਂ।
ਤੇ ਜਿਵੇਂ ਤੁਸੀਂ ਦੱਸਿਆ ਤੁਸੀਂ 4-5 ਸਾਲ ਪਹਿਲਾਂ ਆਏ ਹੋ, ਤੇ ਤੁਹਾਡੇ ਇੰਨੇ ਫਰੈਂਡਸ ਕਿਵੇਂ ਬਣੇ ਇੱਥੇ?
ਸੋਸ਼ਲ ਸਰਕਲ ਜਿਹੜਾ ਉਹ ਤੁਸੀਂ ਜਦੋਂ ਉਹਨਾਂ 'ਚ ਵਿਚਰੋਗੇ ਤਾਂ ਤੁਹਾਡੇ ਫਰੈਂਡ ਸਰਕਲ ਉਹ ਬਣਦੇ ਨੇ। ਜੇ ਤੁਸੀਂ ਘਰ ਹੀ ਬੈਠੇ ਰਹੋਗੇ ਤਾਂ ਫਰੈਂਡ ਸਰਕਲ ਨਹੀਂ ਬਣਨਾ ਤੁਹਾਡਾ। ਸੋ ਬਾਹਰ ਸੁਸਾਇਟੀ ਦੇ ਵਿੱਚ ਜਾ ਕੇ ਕਾਉਂਸਲਿੰਗ ਕਰੋ ਉਹਨਾਂ ਨਾਲ ਤੇ ਤੁਹਾਡੇ ਫਰੈਂਡ ਬਣਦੇ ਨੇ।
ਪੰਜਾਬ ਦੀ ਯਾਦ ਆਉਂਦੀ ਹੈ ਫਿਰ ਇੱਥੇ ਆ ਕੇ?
ਪੰਜਾਬ ਦੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਜੀ। ਪੰਜਾਬ is a very, ਮੈਂ ਜਲੰਧਰ ਤੋਂ ਜੀ, Punjab is a very good state because there are so many weathers there. So ਉੱਥੇ ਇੱਕ ਖੜੋਤ ਨਹੀਂ ਹੈ। ਇੱਥੇ ਜਿੱਦਾਂ ਖੜੋਤ ਜੀ ਹੈ ਵੀ ਹੁਣ 6 ਮਹੀਨੇ ਸਨੋ ਪਈ ਜਾਂਦੀ ਹੈ ਤੇ ਖੜੋਤ ਜੀ ਆ ਜਾਂਦੀ ਜ਼ਿੰਦਗੀ 'ਚ, ਉੱਥੇ ਖੜੋਤ ਨਹੀਂ ਹੈ। ਬਸੰਤ ਆ ਗਈ, ਕਦੀ ਬਾਰਿਸ਼ ਆ ਗਈ, ਕਦੀ ਸਰਦੀ ਆ ਗਈ, ਕਦੀ ਗਰਮੀ ਆ ਗਈ। So very fertile area in India. So ਬਹੁਤ ਵਧੀਆ ਜੀ, ਪੰਜਾਬ ਤੋਂ ਉੱਪਰ ਤਾਂ ਕੁਛ ਵੀ ਨਹੀਂ ਹੈ।
ਤੇ ਅੰਕਲ ਜੀ, ਜਿਵੇਂ ਬਜ਼ੁਰਗ ਅਕਸਰ ਨਾ ਜਦੋਂ ਸਿਆਲ ਸ਼ੁਰੂ ਹੁੰਦਾ ਕੈਨੇਡਾ ਦੇ ਵਿੱਚ, ਉਦੋਂ ਇੰਡੀਆ ਵਾਪਸ ਚਲੇ ਜਾਂਦੇ ਆ ਪੰਜਾਬ, ਤੇ ਗਰਮੀਆਂ 'ਚ ਫਿਰ ਇੱਥੇ ਆ ਜਾਂਦੇ, ਤੁਸੀਂ ਕਿਉਂ ਨਹੀਂ ਗਏ?
ਇੱਥੇ ਕਈ ਰੀਜ਼ਨ ਹੈ ਇਸ ਚੀਜ਼ ਦੇ ਉੱਤੇ, ਆਪਾਂ ਬਹੁਤ ਹੀ ਲੰਬੀ ਗੱਲ ਹੋ ਜੂਗੀ ਕਿਉਂਕਿ ਮੇਰੀ ਫੈਮਿਲੀ ਸਾਰੀ ਇੱਥੇ ਆ। ਸੋ ਮੈਂ ਜਾਣਾ ਤਾਂ ਚਾਹੁੰਦਾ, ਮੇਰੀਆਂ ਕੁਛ ਮਜਬੂਰੀਆਂ ਨੇ, ਇਸ ਕਰਕੇ ਮੈਂ ਨਹੀਂ ਗਿਆ। ਬਾਕੀ 6 ਮਹੀਨੇ ਜਿਹੜੇ ਜਾਂਦੇ ਉਹ ਠੀਕ ਹੈ, ਆਪਣਾ ਇੰਜੋਏ ਕਰਕੇ ਆਉਂਦੇ ਆ ਉੱਥੇ। ਕੁਛ ਉਹਨਾਂ ਦੀ ਜਿਹੜੀ ਫੈਮਿਲੀ ਉੱਥੇ ਨੇ, ਕਈਆਂ ਦੀ ਜ਼ਮੀਨ ਜਾਇਦਾਦ ਹੈ, ਪ੍ਰੋਪਰਟੀਜ਼ ਹੈ, ਉਹਨਾਂ ਨੂੰ ਮੇਨਟੇਨ ਵੀ ਕਰਨਾ ਹੁੰਦਾ, ਇਸ ਕਰਕੇ ਉਹਨਾਂ ਨੂੰ ਜਾਣਾ ਪੈਂਦਾ। ਸੋ ਇੱਕ ਮੈਡੀਕਲ ਲਾਈਨ ਜਿਹੜੀ ਇੱਥੇ ਥੋੜ੍ਹੀ ਬੜੀ ਸਲੋਅ ਹੈ, ਸੋ ਕਈ ਜਿਹੜੇ ਉਹ ਇਲਾਜ ਕਰਾਉਣ ਵੀ ਜਾਂਦੇ ਨੇ ਉੱਥੇ। ਇਹ 'ਤੇ ਵੀ ਗੌਰਮੈਂਟ ਨੂੰ ਕੰਮ ਕਰਨਾ ਚਾਹੀਦਾ ਕਿਉਂਕਿ ਤਾਂ ਕਿ ਜਿਹੜੇ ਸਾਡੇ ਬਜ਼ੁਰਗ ਹੈਗੇ ਉਹ ਇੰਡੀਆ ਜਾ ਕੇ ਇਲਾਜ ਨਾ ਕਰਾਉਣ, ਇੱਥੇ ਹੀ ਕਰਾਉਣ ਇਲਾਜ। ਸੋ ਉਹਨਾਂ ਨੂੰ ਐਕਸਪੈਂਸਿਸ ਵੀ ਜ਼ਿਆਦਾ ਪੈਂਦੇ, ਜਿਹੜਾ ਬਰਡਨ ਹੈ ਬੱਚਿਆਂ ਦੇ ਉੱਤੇ ਔਰ ਉਹ ਜਿਹੜੀ ਕੈਨੇਡਾ ਦੀ ਇਕੋਨਮੀ ਦੇ ਉੱਤੇ ਬੜਾ ਫਰਕ ਪੈਂਦਾ ਹੈ।
ਤੇ ਅੰਕਲ ਜੀ, ਜਿਵੇਂ ਹੁਣ ਇੱਥੇ ਓਨਟਾਰੀਓ ਪ੍ਰੋਵਿੰਸ਼ੀਅਲ ਇਲੈਕਸ਼ਨਸ ਆ ਰਹੀਆਂ, ਤੁਸੀਂ ਵੀ ਸੁਣਿਆ ਹੋਊਗਾ, ਡਗ ਫੋਰਡ ਦੀ ਸਰਕਾਰ ਹੈਗੀ ਇਸ ਵੇਲੇ, ਤਾਂ ਇਲੈਕਸ਼ਨਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਕਿਹੜੀ ਸਰਕਾਰ ਤੁਹਾਨੂੰ ਵਧੀਆ ਲੱਗਦੀ ਹੈ?
ਸਰਕਾਰ ਕੋਈ ਵੀ ਮਾੜੀ ਨਹੀਂ ਹੁੰਦੀ। ਸਰਕਾਰ ਦੀ ਜਿਹੜੀ ਜਿਹੜੀ ਸਰਕਾਰ ਅੱਛੀਆਂ ਪਾਲਿਸੀਜ਼ ਬਣਾ ਰਹੀ, ਉਹ ਸਰਕਾਰ ਅੱਛੀ ਹੈ। ਜਿਹੜੀ ਸਰਕਾਰ ਪਾਲਿਸੀਆਂ ਨਹੀਂ ਬਣਾ ਸਕਦੀ ਜਾਂ ਜਿਹਦੇ ਵਿੱਚ ਕੋਈ ਉਹਨਾਂ ਦਾ ਇੰਟਰਸਟ ਨਹੀਂ ਹੁੰਦਾ, ਉਹ ਸਰਕਾਰ ਫਿਰ ਲੋਕਾਂ ਦਾ ਮਨ ਜਿਹੜਾ ਉਹਨਾਂ ਤੋਂ ਚੱਕਿਆ ਜਾਂਦਾ, ਫਿਰ ਉਹ ਚੇਂਜਿੰਗ ਚਾਹੁੰਦੇ ਆ।
ਤੇ ਟਰੂਡੋ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਟਾਈਮ ਦੇ ਵਿੱਚ ਇਮੀਗ੍ਰੇਸ਼ਨ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਆ, ਜਿਵੇਂ ਕਿ ਕਾਫੀ ਇੰਟਰਨੈਸ਼ਨਲ ਸਟੂਡੈਂਟਸ ਆਏ, ਤਾਂ ਉਹ ਇੰਟਰਨੈਸ਼ਨਲ ਸਟੂਡੈਂਟਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੈਨੇਡਾ ਗੌਰਮੈਂਟ ਨੂੰ, ਟਰੂਡੋ ਨੂੰ ਇਹ ਚਾਹੀਦਾ ਸੀ ਪਹਿਲਾਂ ਵੀ ਜਦੋਂ ਵੀ ਉਹਨਾਂ ਨੂੰ ਬੁਲਾਏ ਸੀਗੇ ਔਰ ਉਹਨਾਂ ਨੂੰ ਬਹੁਤ ਜ਼ਿਆਦਾ ਲਾਰਜ ਸਕੇਲ 'ਤੇ ਉਹਨਾਂ ਨੂੰ ਬੁਲਾਇਆ, ਉਹਨਾਂ ਉੱਤੇ ਕੰਟਰੋਲ ਨਹੀਂ ਕਰ ਪਾਏ। ਔਰ ਇਹਨਾਂ ਦੀ ਕੈਨੇਡਾ ਦੀ ਲੋੜ ਵੀ ਸੀ, ਉਹ ਸਟੂਡੈਂਟ ਲੋੜ ਸੀ ਇੱਥੇ, Labour ਜੋਬ, Labour ਚਾਹੀਦੀ ਹੈ ਔਰ ਇਹਨਾਂ ਦੀ ਮਜਬੂਰੀ ਸੀ ਔਰ ਉਹਨਾਂ ਨੇ ਕੀਤਾ। ਹੁਣ ਬਟ ਉਹਨਾਂ ਨੇ ਕਾਫੀ ਕੰਟਰੋਲ ਕਰ ਲਿਆ ਇਸ ਗੱਲ ਦੇ ਉੱਤੇ ਤੇ that's good.
ਤੇ ਤੁਸੀਂ ਇੱਥੇ ਜਿਵੇਂ ਇਲੈਕਸ਼ਨਸ ਦੇਖੀਆਂ ਹੋਣੀਆਂ ਪਿਛਲੇ 28 ਸਾਲਾਂ ਤੋਂ, ਤੁਹਾਨੂੰ ਜੋ ਇੱਥੇ ਕੈਨੇਡਾ ਵਿੱਚ ਇਲੈਕਸ਼ਨਸ ਦਾ ਸਿਸਟਮ ਹੈ ਉਹ ਕਿਵੇਂ ਦਾ ਲੱਗਦਾ ਹੈ? ਇੰਡੀਆ ਤੋਂ ਕਿਵੇਂ ਦਾ ਡਿਫਰੈਂਟ ਲੱਗਦਾ, ਚੰਗਾ ਲੱਗਦਾ ਜਾਂ ਮਾੜਾ ਲੱਗਦਾ?
ਇੱਥੇ ਪੁੱਤ ਉੱਥੋਂ ਨਾਲੋਂ ਬਹੁਤ ਫਰਕ ਆ। ਇੱਕ ਤਾਂ ਪਹਿਲਾਂ ਤਾਂ ਜਿਹੜਾ ਕੈਂਡੀਡੇਟ ਹੁੰਦਾ, ਕਿਉਂਕਿ ਮੈਂ ਤਾਂ ਬਹੁਤ ਇਹਨਾਂ ਇਲੈਕਸ਼ਨਾਂ 'ਚ ਹਿੱਸਾ ਲੈਂਦਾ ਰਿਹਾ ਬਈ, ਪਹਿਲਾਂ ਤਾਂ ਇਹ ਨੋਮੀਨੇਸ਼ਨ 'ਚ ਹੀ ਅੱਧੇ, ਇਹ ਨਹੀਂ ਵੀ ਇੱਥੇ ਜਿਹੜਾ ਮਰਜ਼ੀ ਖੜ੍ਹ ਜੇ।
ਅਤੇ ਇਸ ਕਰਕੇ ਵੀ ਇੱਥੇ ਉੱਥੋਂ ਨਾਲੋਂ ਬਹੁਤ ਫਰਕ ਆ। ਇਹ ਤਾਂ ਰਿਜ਼ਲਟ ਉੱਦਾਂ ਹੀ ਆ ਜਾਂਦਾ, ਉੱਥੇ ਤਾਂ ਕਿੰਨੇ ਦਿਨ ਲਾ ਦਿੰਦੇ ਆ, ਮਸ਼ੀਨਾਂ ਪਾਸੇ ਰੱਖੀ ਰੱਖਦੇ ਆ, ਇਹ ਉਹ ਮਸ਼ੀਨ ਨੂੰ ਪਤਾ ਨਹੀਂ ਕੀ ਕਰਦੇ ਆ। ਇੱਥੇ ਦਾ ਬਹੁਤ ਜ਼ਿਆਦਾ ਫਰਕ ਆ। ਇੱਥੇ ਇੱਕ ਤਾਂ ਸਿਟੀਜ਼ਨ ਹੀ ਵੋਟ ਪਾ ਸਕਦਾ, ਇੱਥੇ ਹਰ ਇੱਕ ਨਹੀਂ ਵੋਟ ਪਾ ਸਕਦਾ ਵੀ ਜਾ ਕੇ ਖਰੀਦ ਲਓ ਜਾਂ ਕੇ ਕਰਨਗੇ। ਇਸ ਕਰਕੇ ਬਹੁਤ ਫਰਕ ਆ ਉੱਥੋਂ ਨਾਲੋਂ ਬਹੁਤ।
ਤੇ ਇੱਥੇ ਚੋਣ ਪ੍ਰਚਾਰ ਜਿਵੇਂ ਕੀਤਾ ਜਾਂਦਾ, ਜਿਵੇਂ ਪੰਜਾਬ ਦੇ ਵਿੱਚ ਦੀ ਗੱਲ ਕਰੀਏ ਇਲੈਕਸ਼ਨਸ ਦੀ, ਉੱਥੇ ਕਿੰਨੇ ਦਿਨ ਪਹਿਲਾਂ ਆਟੋਆਂ ਦੇ ਵਿੱਚ ਵੀ ਸ਼ੁਰੂ ਕਰ ਦਿੰਦੇ ਆ ਮੁਹੱਲਿਆਂ 'ਚ ਗੇੜੇ ਲਾਉਣ, ਇੱਥੇ ਕਿਵੇਂ ਕਰਦੇ ਆ ਚੋਣ ਪ੍ਰਚਾਰ?
ਇੱਥੇ ਪੁੱਤ ਕਰਦੇ ਦਾ, ਪਰ ਇਹ ਘਰ ਘਰ ਨਾ PAPER ਪਾਉਂਦੇ ਆ। ਇਹ ਬੰਦਾ ਜਿਹੜਾ ਕੋਈ ਜਾਂ ਕੈਂਡੀਡੇਟ ਆ ਜਾਂ ਇਹਨਾਂ ਦੇ ਮੁੰਡੇ ਜਿਹੜੇ ਰੱਖੇ ਵੇ ਹੋਰ ਜਿਨ੍ਹਾਂ ਨੂੰ ਦੇ ਕੇ ਰੱਖਦੇ ਨਾਲ, ਉਹ ਇਹਨਾਂ ਦੇ ਫਲੈਰ ਹੀ ਪਾਉਂਦੇ ਆ। ਇਹ ਬਹੁਤਾ ਨਹੀਂ ਇਹਨਾਂ ਦੇ ਕੋਈ ਘਰ ਘਰ ਡੋਰ ਹੁੰਦਾ, ਇਹ ਘਰ ਘਰ ਫਲੈਰ ਪਾ ਕੇ ਆਪਦੀ ਐਡਵਰਟਾਈਜ਼ਮੈਂਟ ਕਰਦੇ ਆ। ਘਰ ਵੀ ਪਹਿਲਾਂ ਸ਼ੁਰੂ ਹੀ ਦਿੰਦੇ, ਇਹ ਵੀ ਇੱਥੇ ਸ਼ੁਰੂ ਕਰ ਦੇ। ਇਹ ਹੈ ਤਾਂ ਚੰਗਾ, ਪਰ ਅਸੀਂ ਚੰਗਾ ਨਹੀਂ ਸਮਝਦੇ। ਇੱਕ ਤਾਂ ਸਾਈਨ ਜਿਵੇਂ ਲਾਉਂਦੇ ਆ, ਹੁਣ ਸਾਈਨ ਸੂਈਨ ਲਾਉਣੇ ਨਹੀਂ ਚਾਹੀਦੇ। ਇਹ ਤਾਂ ਐਵੇਂ ਹੀ ਆ ਬਸ, ਨਾ ਕੋਈ ਫਲੈਰਾਂ ਨੂੰ ਪੁੱਛਦਾ ਨਾ ਲੈਣਾ ਦੇਣਾ। ਲੋਕ ਚਾਹੁੰਦੇ ਨਹੀਂ ਫਲੈਰ ਵੀ ਪਾਉਣ ਦਾ, ਕਿਉਂਕਿ ਲੋਕ ਇੱਥੇ ਸਿਆਣੇ ਆ, ਪੜ੍ਹੇ ਲਿਖੇ ਆ, ਕੋਈ ਇਹੋ ਜਿਹੀਆਂ ਗੱਲਾਂ ਹੈ ਨਹੀਂ ਗੀਆਂ। ਜਿਹੜੀ ਪਾਰਟੀ ਨੂੰ ਪਾਉਣਾ, ਹੁਣ ਜਿਵੇਂ ਹੁਣ ਕਈ ਰੌਲਾ ਬਥੇਰਾ ਪਾਈ ਜਾਂਦੇ ਆ ਵੀ ਡੱਗ ਫੋਰਡ ਨੇ ਅੱਗੋਂ ਅਨਾਉਂਸਮੈਂਟ ਕਾਹਤੋਂ ਕਰਤੀ, ਅਤੇ ਉਹ ਚਲੋ ਉਹਨਾਂ ਨੇ ਆਪਦੇ ਹਿਸਾਬ ਨਾਲ ਕਰਤੀ ਆ ਵੀ ਵੈਸੇ ਤਾਂ ਸਮਾਂ ਰਹਿੰਦਾ ਸੀਗਾ, ਪਰ ਜਾਣੀ ਉਹਨਾਂ ਨੇ ਆਪਦੇ ਹਿਸਾਬ ਨਾਲ ਕਰ ਲਈ। ਦੂਜੇ ਪਾਰਟੀਆਂ ਨੂੰ ਆਪਣਾ ਕੈਂਡੀਡੇਟ ਖੜ੍ਹੇ ਕਰਨ ਦਾ ਟਾਈਮ ਵੀ ਨਹੀਂ ਹੈ।
ਮਤਲਬ ਜਲਦੀ ਚੋਣਾਂ ਬੁਲਾ ਲਈਆਂ।
ਸਜ਼ਾ ਹੀ ਹੋ ਜਾਣੀ ਹੈ ਚੋਣ ਜਾਣੀ ਜਲਦੀ ਬੁਲਾ ਲਈਆਂ। ਹਾਂਜੀ ਹਾਂਜੀ ਪੁੱਤ।
ਤੁਹਾਨੂੰ ਕੀ ਲੱਗਦਾ ਕਿ ਫਿਰ ਤੋਂ ਕੰਜ਼ਰਵੇਟਿਵ ਡਗ ਫੋਰਡ ਦੀ ਸਰਕਾਰ ਹੀ ਆਊਗੀ?
ਆ ਪੁੱਤ ਬਣੂਗੀ ਇਹਦੀ। ਇੱਕ ਕੰਮ ਇਹਨਾਂ ਨੇ ਕੀਤੇ, ਜਿਵੇਂ ਇੱਥੇ ਪ੍ਰਭ ਸਰਕਾਰ ਹੀ ਆ, ਇਹਨੇ ਕਿੰਨੇ ਚੰਗੇ ਕੰਮ ਕੀਤੇ ਆ। ਟਰਾਂਸਪੋਰਟ ਮਿਨਿਸਟਰ ਪਹਿਲਾਂ ਉਂਝ ਰਿਹਾ, ਫਿਰ ਟਰੈਜਰੀ ਦਾ ਹੈੱਡ ਰਿਹਾ, ਇੱਥੇ ਆਪਣੇ ਆਪਣੇ ਹਸਪਤਾਲ ਨੂੰ ਪੈਸੇ ਦਿੱਤੇ, ਹੋਰ ਬੜੇ ਕੰਮ, ਆਪਣਾ ਮੈਡੀਕਲ ਦਾ ਕਾਲਜ ਯੂਨੀਵਰਸਿਟੀ ਲੈਂਦੀ, ਕਾਲਜ ਲੈਂਦਾ, ਅਤੇ ਹੋਰ ਟਰਾਂਸਪੋਰਟ ਜਿਵੇਂ ਬੰਦੇ ਨੂੰ ਟਰੱਕਾਂ ਵਾਲਿਆਂ 'ਚ ਬਹੁਤ ਕਈ ਚੀਜ਼ਾਂ ਚੰਗੇ ਕੰਮ ਕੀਤੇ ਆ। ਜਿਵੇਂ ਹੁਣ ਅੱਜ ਕੱਲ੍ਹ ਜਿਵੇਂ ਅੱਗੇ ਕਹਿੰਦੇ ਰੌਲਾ ਪੈਂਦਾ ਸੀ ਵੀ ਇਹ ਤੁਸੀਂ ਆਪਣੇ ਜਿਹੜੇ ਆਉਂਦੇ ਆ ਆਪਣੇ ਸੈਰ ਕਰਨ ਜਾਂ ਮੁੰਡਿਆਂ ਨੂੰ, ਉਹਨਾਂ ਨੂੰ ਐਵੇਂ ਦੇਈ ਜਾਂਦੇ, ਦੂਜਿਆਂ ਨੂੰ ਨਹੀਂ ਦਿੰਦੇ, ਉਹ ਬੰਦ ਕੀਤੇ ਇਹਨਾਂ ਨੇ। ਹੋਰ ਵੀ ਇਹਨਾਂ ਦੇ ਬਹੁਤ ਸਹੂਲਤਾਂ ਇਹਨਾਂ ਨੇ ਕੀਤੀਆਂ, ਇਹਨਾਂ ਦੇ ਕੋਈ ਟੈਸਟ ਟੁਸਟ ਦਾ ਵੀ ਕੀਤਾ ਇਹਨਾਂ ਦਾ ਜਿਹੜਾ ਕੋਈ ਕਰਦੇ ਸੀਗੇ ਆਪ ਤਾਂ।
ਤੇ ਐਨਡੀਪੀ ਸਰਕਾਰ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਵੀ ਜੋ ਬੋਨੀ ਮੈਰਿਟ ਸਟਾਈਲਸ ਖੜੇ ਹੋਏ ਨੇ ਲੀਡਰ ਤੇ ਲਿਬਰਲ ਦੇ ਬੋਨੀ ਕਰੋਂਬੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਜੀ ਤਾਂ ਵੇਖੇ ਨਹੀਂ ਜੀ ਕਦੇ। ਇੱਥੇ ਦੇ ਬੋਨੀ ਕਰੋਂਬੀ ਆਈ ਵੀ ਸੀ, ਬਰੈਂਪਟਨ 'ਚ ਵੀ ਆਈ ਸੀ, ਉਹ ਇੱਥੇ ਅਨਾਉਂਸ ਹੀ ਨਹੀਂ ਕਰਕੇ ਕਿ ਕਿਸੇ ਨੂੰ, ਸਾਡੇ ਦੂਜਿਆਂ ਨੂੰ ਨਹੀਂ ਪਤਾ ਜਿਹੜੇ ਬਰੈਂਪਟਨ ਸੈਂਟਰ 'ਚ ਖੜ੍ਹੇ ਹੋ ਗਏ, ਸਾਨੂੰ ਤਾਂ ਪਤਾ ਹੀ ਨਹੀਂ ਕਦੋਂ ਕੌਣ ਆਏ, ਕਿਹਨੂੰ ਖੜ੍ਹਾ ਕਰਕੇ। ਕੋਈ ਇੱਥੇ ਬੰਦਾ ਖੜ੍ਹ ਹੀ ਨਹੀਂ ਰਿਹਾ। ਵੈਸੇ ਤਾਂ ਜਿਹੜਾ ਬਰੈਂਪਟਨ ਆ ਲਿਬਰਲ ਦਾ ਗੜ੍ਹ ਹੁੰਦਾ ਸੀ ਕਿਸੇ ਵੇਲੇ, ਕਿਉਂਕਿ ਅਸੀਂ ਵੀ ਪਹਿਲਾਂ ਸੋਨੀਆ ਸਿੱਧੂ ਦੀ ਇਹਨਾਂ ਦੀ ਮਦਦ ਕਰਦੇ ਰਹੇ ਹਾਂ, ਬਹੁਤ ਤਰ੍ਹਾਂ ਜਿਤਾਏ ਆ, ਪਰ ਜਾਣੀ ਹੁਣ ਐਤਕੀ ਇੱਥੇ ਹੈ ਹੀ ਨਹੀਂ, ਕਿਉਂਕਿ ਇਹਨਾਂ ਨੇ ਜ਼ਿਆਦਾ ਜੋ ਸੱਦ ਸੁੱਦ ਕੇ ਨਾ ਬੱਚੇ ਥੋੜ੍ਹਾ ਜਿਹਾ ਖਰਾਬ ਹੋ ਗਿਆ ਕੰਮ, ਹੋਰ ਨਹੀਂ। ਵੈਸੇ ਤਾਂ ਆਪਣੇ ਪੰਜਾਬੀ ਲਿਬਰਲ ਨੂੰ ਚਾਹੁੰਦੇ ਆ।
ਤੇ ਜਿਵੇਂ ਕਿ ਕੰਜ਼ਰਵੇਟਿਵ ਦੇ ਪੰਜਾਬੀ ਇੱਥੇ ਐਮਪੀਪੀਜ਼ ਨੇ ਜੋ ਕੈਂਡੀਡੇਟ ਖੜੇ ਹੋਏ ਨੇ, ਜਿਵੇਂ ਪ੍ਰਭਮੀਤ ਸਰਕਾਰੀਆ ਸਰ ਜਾਂ ਹਰਦੀਪ ਗਰੇਵਾਲ, ਅਮਰਜੋਤ ਸੰਧੂ, ਤੇ ਕੀ ਇਹ ਪੰਜਾਬੀ ਨੇ, ਤੁਸੀਂ ਤਾਂ ਕਰਕੇ ਇਹਨਾਂ ਨੂੰ ਸਪੋਰਟ ਕਰ ਰਹੇ ਹੋ ਜਾਂ ਫਿਰ ਇਹਨਾਂ ਵੱਲੋਂ ਕੰਮ ਚੰਗੇ ਕੀਤੇ ਜਾਂਦੇ ਆ ਤਾਂ ਸਪੋਰਟ ਕਰਦੇ ਹੋ?
ਇਹ ਤਾਂ ਪੁੱਤ ਇਹਨਾਂ ਨਾਲ ਸੰਪਰਕ ਹੋ ਜਾਂਦਾ ਅਤੇ ਇਸ ਕਰਕੇ ਇਹਨਾਂ ਨੂੰ ਕਹਿਣਾ ਸੌਖਾ, ਕੰਮ ਇਹਨਾਂ ਨੇ ਕੀਤੇ ਵੀ ਚੰਗੇ ਆ। ਜਦੋਂ ਪਹਿਲਾਂ ਤਾਂ ਵੇਖ ਲਓ, ਕਦੀ ਤਾਂ ਕਦੀ ਕਹਿੰਦੇ ਨੇ, ਕਦੇ ਨਹੀਂ ਕਿਸੇ ਨੇ ਕੋਈ ਕੰਮ ਕੀਤਾ, ਨਾ ਕਿਸੇ ਨੂੰ ਕਹਿ ਹੀ ਸਕਦੇ ਹਾਂ। ਹੁਣ ਸਾਡੇ ਲਿਬਰਲ 'ਚੋਂ ਜਾਂ ਹੋਰ ਕਿਸੇ ਨੇ ਤਾਂ ਦੀਦਾ ਨਹੀਂ ਕੰਮ ਕੋਈ ਕੀਤਾ, ਕਹਿੰਦੇ ਅਸੀਂ ਐਂ ਕਰਤਾ ਜਾਂ ਉਹ ਕਰਤਾ, ਕੋਈ ਇਹਨਾਂ ਨੇ ਕਰਕੇ ਦਿਖਾਇਆ। ਜਦ ਯੂਨੀਵਰਸਿਟੀ ਦਾ ਸੀਗਾ, ਯੂਨੀਵਰਸਿਟੀ ਪਹਿਲਾਂ ਵੀ ਬਥੇਰੇ ਰੌਲਾ ਪੈਂਦਾ ਰਿਹਾ, ਕਦੇ ਕਿਸੇ ਨੇ ਕੋਈ ਕੀਤਾ ਹੀ ਨਹੀਂ ਗਾ। ਫਿਰ ਹਸਪਤਾਲ ਦਾ ਤਾਂ ਨਹੀਂ ਕੀਤਾ ਇਹਨਾਂ ਨੇ, ਬੰਦ ਕੀਤਾ, ਫਿਰ ਵੀ ਕਰੀ ਤਾਂ ਜਾਂਦੇ ਆ ਨੇ ਕੰਮ, ਇਸ ਕਰਕੇ ਅਸੀਂ ਇਹਨਾਂ ਨੂੰ ਚੰਗਾ ਗਿਣਦੇ ਪੁੱਤ।
ਤੁਸੀਂ ਕੈਨੇਡਾ ਦੇ ਵਿੱਚ ਜਿਵੇਂ ਇੱਥੇ ਹੁਣ ਬਰੈਂਪਟਨ ਦੇ ਵਿੱਚ ਰਹਿ ਰਹੇ ਹੋ, ਤਾਂ ਇੱਥੇ ਰਹਿ ਕੇ ਤੁਹਾਨੂੰ ਪੰਜਾਬ ਦੀ ਕਿੰਨੀ ਕੁ ਯਾਦ ਆਉਂਦੀ ਆ?
ਬਿਲਕੁਲ ਆਉਂਦੀ ਹੈ, ਉਹ ਤਾਂ ਮਾਤਰ ਭੂਮੀ ਹੈ ਸਾਡੀ।
ਪਿੱਛੋਂ ਕਿੱਥੋਂ ਬਿਲੋਂਗ ਕਰਦੇ ਹੋ?
ਜਲੰਧਰ ਤੋਂ, ਹਾਂਜੀ।
ਤੇ ਇੱਥੇ ਤੁਸੀਂ ਬਰੈਂਪਟਨ ਦੇ ਵਿੱਚ ਤੁਸੀਂ ਜੇ ਇੱਕ ਚੀਜ਼ ਕਹਿਣੀ ਵੀ ਤੁਸੀਂ ਸਾਰਿਆਂ ਨੂੰ ਦੱਸੋਗੇ ਪੰਜਾਬ 'ਚ ਜਾ ਕੇ ਵੀ ਬਹੁਤ ਵਧੀਆ, ਕੀ ਚੀਜ਼ ਹੋਏਗੀ ਉਹ?
ਨੈਚੁਰਲ ਐਟਮੋਸਫੇਅਰ ਬਹੁਤ ਅੱਛਾ ਔਰ ਸਿਸਟਮ ਹੈ ਅੱਛਾ, ਕਿਉਂਕਿ ਪੋਪੂਲੇਸ਼ਨ ਨਹੀਂ ਹੈ ਤੇ ਸਿਸਟਮ ਵਧੀਆ, ਤੇ ਕੰਪੈਰੀਜ਼ਨ ਤੇ ਕੀਤਾ ਨਹੀਂ ਜਾ ਸਕਦਾ ਇੰਡੀਆ ਨਾਲ। ਇੰਡੀਆ ਦੀ ਆਪਣੀ ਇੱਕ ਅੱਛਾਈਆਂ ਵਾ, ਇੱਥੋਂ ਦੀਆਂ ਆਪਣੀ ਅੱਛਾਈਆਂ ਵਾ। ਤੇ ਇੱਕ ਖਾਸ ਗੱਲ ਇਹ ਹੁੰਦੀ ਹੈ ਕਿ ਜਦੋਂ ਅਸੀਂ ਇੱਥੇ ਆਉਂਦੇ ਹਾਂ ਤੇ ਸਾਨੂੰ ਇੰਡੀਆ ਦੀ ਅੱਛਾਈਆਂ ਲੱਗਦੀਆਂ, ਉੱਥੇ ਜਾਂਦੇ ਹਾਂ ਤੇ ਫਿਰ ਸਾਨੂੰ ਕੈਨੇਡਾ ਬਹੁਤ ਅੱਛਾ ਲੱਗਦਾ। ਤੇ ਇੱਕ ਮਾਨਵ ਵਿਵਹਾਰ ਹੈ ਨੈਚੁਰਲ।
ਤੇ ਇੱਥੇ ਜਿਵੇਂ ਸਨੋ ਇੰਨੀ ਜ਼ਿਆਦਾ ਪੈ ਰਹੀ ਹੈ, ਬਰਫੀਲੇ ਤੂਫਾਨ ਆ ਹਫਤੇ ਦੇ ਵਿੱਚ ਬਹੁਤ ਆਏ ਨੇ, ਮਜ਼ਾ ਆਇਆ ਕਿ ਨਹੀਂ ਲੱਗਿਆ?
ਬਿਲਕੁਲ, ਮੈਂ ਤਾਂ ਕੀਤਾ।
ਨਹੀਂ ਤਾਂ ਅਕਸਰ ਇਹ ਸੁਣਨ ਨੂੰ ਮਿਲਦਾ ਕਿ ਨਹੀਂ ਵਧੀਆ ਨਹੀਂ ਲੱਗਦੀ ਸਨੋ।
ਐਕਚੁਅਲੀ ਅਸੀਂ ਤੇ ਪਹਿਲੀ ਵਾਰ ਦੇਖੀ ਇੰਨੀ ਮਤਲਬ ਸਨੋ ਇੱਥੇ, ਤੇ ਮੈਂ ਲਾਸਟ ਵਾਰ ਵੀ ਆਇਆ ਸੀ ਲੇਕਿਨ ਉਹ ਨਹੀਂ ਪਈ ਸੀ ਇੰਨੇ। ਹਾਂਜੀ।
ਸਨੋ ਜਿਵੇਂ ਇੱਥੇ ਸਾਫ਼ ਕਰਦੇ ਨੇ, ਜਿਹੜੇ ਪ੍ਰਬੰਧ ਕੀਤੇ ਹੋਏ ਨੇ ਰੋਡ ਨਾਲ ਦੀ ਨਾਲ ਸਾਫ਼, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਿਸਟਮ ਹੈ, ਨੋ ਡਾਊਟ, ਬਹੁਤ ਵਧੀਆ ਸਿਸਟਮ ਹੈ।
ਇਹਦੇ ਲਈ ਕਿਹਦੀ ਪ੍ਰਸ਼ੰਸਾ ਕਰਨੀ ਚਾਹੋਗੇ ਤੁਸੀਂ?
ਜੋ ਵੀ ਸਰਕਾਰ ਇੱਥੇ ਹੈਗੀ ਹੈ, ਉਹਨਾਂ ਦੀ ਅੱਛੀ ਵਿਵਸਥਾ ਵਾ, ਔਰ ਜੋ ਵੀ ਸਰਕਾਰ ਆਉਂਦੀ ਹੈ ਆਪਣੀ ਆਪਣੀ ਪਾਲਿਸੀ ਲੈ ਕੇ ਆਉਂਦੀ ਹੈ, ਤੇ ਮੇਰੇ ਹਿਸਾਬ ਨਾਲ ਤਾਂ ਸਿਸਟਮ ਵਧੀਆ ਵਾ। ਤੇ ਕਮੀਆਂ ਤੇ ਹਰ ਸਰਕਾਰ 'ਚ ਰਹਿੰਦੀਆਂ ਵਾ, ਇਹਦੇ 'ਚ ਤੇ ਨਹੀਂ ਕਹਿ ਸਕਦੇ ਕਿ ਵੀ ਉਹ ਸਰਕਾਰ ਹੈ ਕਰ ਰਹੀ ਹੈ, ਕਿਉਂਕਿ ਕੰਪੈਰੀਜ਼ਨ ਮੈਂ ਐਕਚੁਅਲੀ ਬਹੁਤ ਡੀਪਲੀ ਇੱਥੇ ਪੋਲੀਟੀਕਲ ਗਰਾਊਂਡ ਜਾਣਦਾ ਨਹੀਂ, ਤੇ ਮੈਂ ਉਹਦੇ ਬਾਰੇ ਕੁਝ ਜ਼ਿਆਦਾ ਨਹੀਂ ਦੱਸ ਸਕਦਾ।
ਤੇ ਜਿਵੇਂ ਸਨੋ ਇੰਨੀ ਜ਼ਿਆਦਾ ਪਈ ਆ ਤਾਂ ਡਰਾਈਵੇ ਸਾਫ਼ ਕੀਤੇ ਸੀ ਤੁਸੀਂ?
ਬਿਲਕੁਲ, ਕੱਲ੍ਹ ਹੀ ਕੀਤਾ ਸੀ।
ਤੇ ਫਿਰ ਢੇਰ ਲਾਉਣੇ ਔਖੇ ਨਹੀਂ ਲੱਗੇ ਚੱਕ ਚੱਕ?
ਬਿਲਕੁਲ ਲੱਗਦੇ ਲੱਗਦੇ ਆ, ਉਹ ਤੇ ਲੱਗਦੇ, ਮਗਰ ਇੰਜੋਏ ਕੀਤਾ ਉਹਨੂੰ। ਐਸਾ ਨਹੀਂ, ਮੈਂ ਕਿਹਾ ਦੱਸਿਆ ਨਾ ਕਿ ਪਹਿਲੀ ਵਾਰ ਅਸੀਂ ਇੰਨੀ ਸਨੋ ਦੇਖੀ ਹੈ ਤਾਂ ਇੰਜੋਏ ਕੀਤਾ।
ਤੇ ਅੰਕਲ ਜੀ, ਜੇ ਪੰਜਾਬ ਦੇ ਵਿੱਚ ਇੰਨੀ ਸਨੋ ਪਈ ਹੁੰਦੀ, ਉੱਥੇ ਜੇ ਢੇਰ ਲਾਉਣੇ ਹੁੰਦੇ, ਉੱਥੇ ਗੁਆਂਢੀਆਂ ਨੇ ਲੜਨਾ ਸੀ ਆਪਸ 'ਚ ਜਾਂ ਨਹੀਂ ਲੜਨਾ ਸੀ?
ਉਹ ਤੇ ਹੈਗਾ। ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਕਿ ਇੱਕ ਓਵਰ ਪੋਪੂਲੇਟਡ ਕੰਟਰੀ ਹੈ ਇੱਥੇ, ਤੇ ਉੱਥੋਂ ਦਾ ਕੋਈ ਕੰਪੈਰੀਜ਼ਨ ਨਹੀਂ। ਉੱਥੇ ਅਗਰ ਆਪਸ 'ਚ ਲੜਦੇ ਝਗੜਦੇ ਆ ਤੇ ਉਹਨਾਂ ਅਟੈਚਮੈਂਟ ਵੀ ਰੱਖਦੇ ਲੋਕ।
ਇੱਥੇ ਬਹੁਤ ਪ੍ਰੈਕਟੀਕਲ ਲੋਕ ਨੇ, ਆਪਣੇ ਨਾਲ ਰੱਖਦੇ ਆ, ਮਤਲਬ ਆਪਣੇ ਆਪਣੀ ਦੁਨੀਆ ਵਾ। ਤੇ ਬਾਕੀ ਇਹ ਥੋੜ੍ਹਾ ਜਿਹਾ ਇੱਕ ਸਰਕਾਰ ਨੇ ਇੱਕ ਸੁਵਿਧਾ ਬਣਾਈ ਹੈ, ਇੱਥੇ ਲੋਕ ਆਪਣੇ ਸ਼ੇਅਰਸ ਕਰ ਲੈਂਦੇ ਆ, ਜੋ ਵੀ ਦੁੱਖ ਸੁੱਖ ਹੈ ਐਂਟਰਟੇਨ ਵੀ ਕਰ ਲੈਂਦੇ ਆ। ਤੇ ਬਾਕੀ ਇੰਡੀਆ ਦੀ ਤੇ ਸਮੱਸਿਆ ਮੈਂ ਤੁਹਾਨੂੰ ਦੱਸਿਆ ਨਾ ਅਲੱਗ ਹੈ, ਇੱਥੋਂ ਦੀ ਅਲੱਗ ਹੈ।
ਤੇ ਇੱਥੇ ਤੁਸੀਂ ਬੱਸ 'ਚ ਟਰੈਵਲ ਕੀਤਾ ਹੈ?
ਹਾਂ, ਖੂਬ ਕਰ ਵਧੀਆ।
ਬੱਸਾਂ ਲੇਟ ਹੁੰਦੀਆਂ?
ਥੋੜ੍ਹੀ ਜਿਹੀ, ਨਹੀਂ ਨਹੀਂ, ਥੋੜ੍ਹੀ ਜਿਹੀ ਸਮੱਸਿਆ ਉਹ ਜ਼ਰੂਰ ਹੁੰਦੀ ਹੈ ਕਿ ਉਹ ਡਾਲਰ ਇੱਕ ਟਿਕਟ ਦੀ ਜਿਹੜੀ ਵੈਲਿਡਿਟੀ ਹੈ ਉਹ ਕੇਵਲ 2 ਘੰਟੇ ਦੀ ਰੱਖੀ ਇਹਨਾਂ ਨੇ। ਉਹ ਫਿਰ ਔਖਾ ਹੋ ਜਾਂਦਾ ਕਈ ਵਾਰੀ ਕਿ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦੇ ਹਾਂ, ਉਹ 2 ਘੰਟੇ ਪੂਰੇ ਹੋ ਜਾਂਦੇ ਆ। ਅਗਰ ਇਹਦੀ ਕੁਛ ਮਿਆਦ ਵਧਾ ਦੇ ਸਰਕਾਰ ਤਾਂ ਬਹੁਤ ਵਧੀਆ, 3 ਤੋਂ 4 ਘੰਟੇ ਕਰਦੇ। ਮੈਂ ਆਪਣੀ ਫੀਲ ਕਰਦਾ ਕਿ ਕਈ ਵਾਰੀ ਅਸੀਂ ਕਿਤੇ ਜਾਣਾ ਚਾਹੁੰਦੇ ਹਾਂ ਅਤੇ ਉੱਥੇ ਹੀ ਇੰਨਾ ਟਾਈਮ ਲੱਗ ਜਾਂਦਾ, ਫਿਰ ਅਸੀਂ ਦੂਸਰੀ ਜਗ੍ਹਾ ਜਾਣਾ ਚਾਹੁੰਦੇ ਹਾਂ, ਫਿਰ ਪੈਸੇ ਲੱਗਦੇ ਆ। ਅਤੇ ਥੋੜ੍ਹਾ ਜਿਹਾ ਸਮੱਸਿਆ ਹੈਗੀ ਹੈ, ਇਹ ਹੋਣੀ ਚਾਹੀਦੀ ਹੈ ਕਿ 3 ਜਾਂ 4 ਘੰਟੇ ਦੀ।
ਇੱਥੇ ਦਾ ਵਾਤਾਵਰਨ ਵੀ ਠੀਕ ਆ ਅਤੇ ਰੂਲ ਐਂਡ ਰੈਗੂਲੇਸ਼ਨ ਠੀਕ ਨੇ। ਚਲੋ ਸਾਡੇ ਬੱਚੇ ਆਪਣੇ ਸੈੱਟ ਨੇ, ਵਧੀਆ ਇੰਜੋਏ ਕਰ ਰਹੇ ਹਾਂ ਅਸੀਂ। ਅਤੇ ਬਾਕੀ ਕਲੱਬ 'ਚ ਆ ਕੇ, ਕਲੱਬ ਦੇ ਜਿਵੇਂ ਟੂਰ ਲੱਗ ਜਾਂਦੇ ਨੇ, ਬੜਾ ਵਧੀਆ, ਮਤਲਬ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਵੀ ਐਨ ਬਿਜੀ ਰਹੀਦਾ ਹੁਣ ਜਿਵੇਂ।
ਕਲੱਬ 'ਚ ਆ ਕੇ ਕੀ ਕਰਦੇ ਹੋ ਤੁਸੀਂ ਫਿਰ?
ਕਲੱਬ 'ਚ ਮੇਨ ਤਾਂ ਇੱਥੇ ਤਾਂ ਪਲੇਇੰਗ ਕਾਰਡ ਕਰਦੇ ਨੇ। ਉਹ ਤਾਂ ਪਹਿਲਾਂ ਹੁਣ ਜਿਵੇਂ 70+ ਸਾਨੂੰ ਜਿੰਮ ਦੀ ਵੀ ਸਹੂਲਤ ਹੈਗੀ ਅਤੇ ਜਿੰਮ ਵੀ ਕਰ ਲਈਦਾ ਪੌਣਾ ਕੁ ਘੰਟਾ। ਹਾਂਜੀ, ਐਕਸਰਸਾਈਜ਼, ਹਾਂਜੀ।
ਤੇ ਅੱਜ ਜਿਵੇਂ ਫੈਮਿਲੀ ਡੇ ਆ, ਸਾਰਿਆਂ ਨੂੰ ਛੁੱਟੀ ਆ, ਤਾਂ ਤੁਸੀਂ ਇੱਥੇ ਆ ਕੇ ਫਿਰ ਘਰੇ ਕਿਉਂ ਨਹੀਂ ਰਹੇ ਅੱਜ?
ਨਹੀਂ, ਇੱਥੇ ਵੀ ਸਾਡਾ ਫੈਮਿਲੀ ਹੋਈ ਆ, ਇੱਕ ਫੈਮਿਲੀ ਆ ਸਾਰਾ। ਹਾਂਜੀ, ਬੜਾ ਵਧੀਆ।
ਤੇ ਜਿਵੇਂ ਅੱਜ ਸਨੋ ਦੇ ਇੰਨੇ ਜ਼ਿਆਦਾ ਢੇਰ ਲੱਗੇ ਹੋਏ ਨੇ, ਆਉਣਾ ਔਖਾ ਨਹੀਂ ਲੱਗਿਆ ਰਸਤੇ ਦੇ ਵਿੱਚ?
ਨਹੀਂ, ਥੋੜ੍ਹੀ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਹੁੰਦੀ ਆ, ਪਰ ਉਦੋਂ ਆ ਜਾਈਦਾ ਹਿੰਮਤ ਹਿੰਮਤ ਕਰਕੇ ਥੋੜ੍ਹਾ ਇੱਦਾਂ ਹਿੰਮਤ ਤਾਂ ਕਰਨੀ ਓ ਪੈਂਦੀ ਆ।
ਤੇ ਸਨੋ ਸਾਫ਼ ਕੀਤੀ ਹੈ ਤੁਸੀਂ ਇੱਥੇ ਕਦੇ?
ਬਹੁਤ ਜ਼ਿਆਦਾ ਇੱਧਰ ਕੱਲ੍ਹ ਪਰਸੋਂ ਮੈਂ ਅਤੇ ਮੇਰਾ ਬੇਟਾ, ਸਾਡਾ ਕਿਰਾਏਦਾਰ, ਅਸੀਂ ਤਿੰਨਾਂ ਨੇ ਲੱਗ ਕੇ 3 ਦਿਨ ਲੱਗੇ ਰਹੇ ਹਾਂ, ਤਾਂ ਐਡੇ ਐਡੇ ਢੇਰ ਲੱਗ ਗਏ। ਨਹੀਂ, ਔਖੀ ਤਾਂ ਹੁੰਦੀ ਆ, ਔਖੀ ਤਾਂ ਬਹੁਤ ਜ਼ਿਆਦਾ ਹੁੰਦੀ। ਹਾਂਜੀ।
ਤੇ ਤੁਸੀਂ ਇੱਥੇ ਮਤਲਬ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਆ?
ਮੇਰਾ ਬੜਾ ਬੇਟਾ ਹੈ, he came in 2005, IT job ਆ, ਔਨਲਾਈਨ ਕੰਮ ਕਰਦੇ ਨੇ। ਛੋਟਾ ਬੇਟਾ ਐਡਮੰਟਨ ਆ, ਉਹ ਵੀ ਵੈਲ ਸੈਟਲਡ ਆ। ਹਾਂਜੀ।
ਤੇ ਮਤਲਬ ਕਿ ਪੂਰਾ ਪਰਿਵਾਰ ਜਿਵੇਂ ਇਕੱਠਾ ਘੁਲ ਮਿਲ ਕੇ, ਜਿਵੇਂ ਅਕਸਰ ਇੱਥੇ ਕਹਿੰਦੇ ਆ ਕਿ ਬੱਚੇ ਆਪਦੇ ਪੇਰੈਂਟਸ ਨਾਲ ਨਹੀਂ ਰਹਿ ਕੇ ਰਾਜੀ, ਤਾਂ ਤੁਹਾਡੇ ਬੱਚੇ ਤੁਹਾਨੂੰ ਪੂਰਾ ਸਤਿਕਾਰ ਦਿੰਦੇ ਨੇ?
ਬਿਲਕੁਲ, ਸਾਡੇ ਬੱਚੇ ਬੜੇ ਵਧੀਆ ਵੀ ਚੰਗੇ ਨੇ, ਰਿਗਾਰਡ ਕਰਦੇ ਨੇ। ਅਸੀਂ ਮਤਲਬ ਇਹੀ ਚਾਹੁੰਦੇ ਹਾਂ ਵੀ ਮਾਣ ਇੱਜ਼ਤ ਨਾਲ ਆਪਣੇ ਜਿਹੜੇ ਦੋ ਦੋ ਰੋਟੀਆਂ ਨੇ, ਫੁਲਕੇ ਕਹਿੰਦੇ ਹਾਂ ਆਪਾਂ ਵੀ, ਉਹ ਵਧੀਆ ਮਿਲਦੇ ਨੇ, ਇੰਜੋਏ ਕਰ ਰਹੇ ਹਾਂ।
ਤੇ ਅੰਕਲ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਇਆ ਨੂੰ?
I came in 2012 first time and seven time I came.
ਤੇ ਫਿਰ ਤੁਹਾਨੂੰ ਇੱਥੇ ਦੀ ਜਿਹੜੀ ਗੌਰਮੈਂਟ ਆ, ਸਰਕਾਰ, ਉਹਦੇ ਬਾਰੇ ਵੀ ਪਤਾ ਹੋਊਗਾ ਸਾਰਾ?
ਹਾਂਜੀ, ਬਾਬਾ ਵਧੀਆ ਹੈ ਇੱਥੇ ਸਾਰਾ।
ਸਰਕਾਰ ਵੱਲੋਂ ਜੋ ਕੰਮ ਕੀਤੇ ਜਾਂਦੇ ਆ, ਉਹ ਵਧੀਆ ਲੱਗਦੇ ਨੇ?
ਬੜਾ ਵਧੀਆ ਨੇ ਜੀ, ਸਹੂਲਤਾਂ ਵੀ ਦੇ ਰਹੇ ਨੇ ਸੀਨੀਅਰ ਸਿਟੀਜ਼ਨ ਨੂੰ ਵੀ, ਆਮ ਵੀ, ਵਧੀਆ ਵਧੀਆ ਕੰਮ ਕਰ ਰਹੇ ਨੇ।
ਕਿਵੇਂ ਦਾ ਲੱਗਦਾ ਕਿ ਬਰੈਂਪਟਨ ਤੁਹਾਨੂੰ ਵਧੀਆ ਲੱਗਿਆ? ਜਿੱਦਾਂ ਦਾ ਤੁਸੀਂ ਸੋਚ ਕੇ ਆਏ ਸੀ ਪੰਜਾਬ ਤੋਂ ਜਦੋਂ ਆਉਣਾ ਸੀ, ਉਵੇਂ ਦਾ ਹੀ ਆ ਲੱਗਿਆ ਇੱਥੇ ਆ ਕੇ?
ਹਾਂਜੀ, ਮੈਨੂੰ ਕੋਈ ਬਹੁਤ ਵੱਡਾ ਇਸ਼ੂ ਨਹੀਂ ਲੱਗਿਆ ਕਿ ਇੱਥੇ ਆ ਕੇ ਕੋਈ ਬੜਾ ਐਡਵਾਂਟੇਜ ਵਾਲੀ ਗੱਲ ਤੇ ਨਹੀਂ, ਕਿਉਂਕਿ ਅਸੀਂ ਇੰਨਾ ਕੁਝ ਪਹਿਲਾਂ ਹੀ ਜਾਣ ਚੁੱਕੇ ਸੀਗੇ ਇਹਦੇ ਬਾਰੇ।
ਤੇ ਉਹ ਕੋਈ ਉਹਨੂੰ ਸਾਨੂੰ ਜਿਵੇਂ ਪੰਜਾਬੀ ਆਪਣਾ ਕਿ ਕੋਈ ਓਪਰਾ ਨਹੀਂ ਲੱਗਿਆ, ਜਿਵੇਂ ਆਪਣੇ ਘਰ ਹੀ ਆ ਗਏ ਆ ਆਲਰੇਡੀ, ਤੇ ਦੀ ਬੈਸਟ ਆ। ਔਰ ਵੈਸੇ ਵੀ ਪੰਜਾਬੀਆਂ ਦਾ ਦੂਜਾ ਘਰ ਕੈਨੇਡਾ ਹੀ ਆ, ਬਰੈਂਪਟਨ ਤੇ ਹੈ ਹੀ ਹੈ। ਹਾਂਜੀ।
ਤੇ ਇੱਥੇ ਦੇ ਟ੍ਰੈਫਿਕ ਰੂਲਸ ਨੇ, ਜਿਹੜੇ ਗੱਡੀਆਂ ਲਾਈਨ 'ਚ ਚੱਲਦੀਆਂ, ਉਹ ਕਿਵੇਂ ਲੱਗਦੇ?
ਬਹੁਤ ਵਧੀਆ ਟ੍ਰੈਫਿਕ ਰੂਲ ਜਿਵੇਂ ਇਹਨਾਂ ਨੇ ਇੱਥੇ ਦੇ ਫਾਲੋ ਕਰਦੇ ਆ ਲੋਕ ਤਾਂ ਹੀ ਵਧੀਆ ਹੈ, ਨਹੀਂ ਤਾਂ ਜਿੰਨਾ ਟ੍ਰੈਫਿਕ ਹੈ ਉਹ ਤੇ ਫਿਰ ਬਹੁਤ ਮੁਸ਼ਕਿਲ ਹੋ ਜਾਵੇ ਜੇ ਸਾਡੇ ਇੰਡੀਆ ਵਾਲੇ ਸਿਸਟਮ 'ਤੇ ਚੱਲਦੇ ਹੋਣ। ਤੇ ਇੱਥੇ ਫਾਲੋ ਪਬਲਿਕ ਖੁਦ ਆਪ ਹੀ ਫਾਲੋ ਕਰਦੇ ਆ। ਚਲੋ ਉਹਨਾਂ ਨੇ ਤੇ ਕਰਵਾਉਣਾ ਹੀ ਆ, ਸਾਡੇ ਤੋਂ ਉੱਥੇ ਡੰਡੇ ਨਾਲ ਵੀ ਕਰਵਾਉਂਦੇ ਆ ਤਾਂ ਵੀ ਨਹੀਂ ਕਰਦੇ ਜੀ ਹਾਂ।
ਤੇ ਅੰਕਲ ਜੀ, ਜਿਵੇਂ ਇੱਥੇ ਸਨੋ ਪਈ ਹੈ ਤਾਂ ਸਨੋ ਦੇ ਵਿੱਚ ਆਉਣਾ ਜਾਣਾ ਔਖਾ ਨਹੀਂ ਲੱਗਦਾ?
ਨਹੀਂ, ਸਨੋ 'ਚ ਜਿੰਨੇ ਕੁ ਅਸੀਂ ਹੁਣ ਇੱਥੇ ਮੈਂਬਰ ਬੈਠੇ ਆ, ਮੇਰੇ ਖਿਆਲ 'ਚ ਸਨੋ 'ਚ ਸਾਰੇ ਹੀ ਅਸੀਂ ਬਾਹਰ ਸੀਗੇ, ਇੰਜੋਏ ਕਰ ਰਹੇ ਸੀ ਪੂਰਾ। ਅਸੀਂ ਟੂਰ ਕੱਢਿਆ ਗੱਡੀ 'ਚ ਵੀ ਅਤੇ ਬਾਕੀ ਵੈਸੇ ਵੀ ਇੰਜੋਏ ਕੀਤਾ।
ਤੇ ਤੁਹਾਨੂੰ ਕੈਨੇਡਾ ਦੀਆਂ ਗਰਮੀਆਂ ਵਧੀਆ ਲੱਗਦੀਆਂ ਜ਼ਿਆਦਾ ਜਾਂ ਸਰਦੀਆਂ ਵਧੀਆ ਲੱਗਦੀਆਂ?
ਇੱਥੇ ਦੀ ਗਰਮੀ ਦਾ ਵੀ ਕੋਈ, ਸਰਦੀ ਵੈਸੇ ਬੈਟਰ ਹੀ ਬੈਟਰ ਆ ਗਰਮੀ ਨਾਲੋਂ। ਹਾਂ, ਠੀਕ ਹੈ।
ਅਕਸਰ ਸੁਣਨ ਨੂੰ ਮਿਲਦਾ, ਜਿਵੇਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਤਾਂ ਉਹ ਕਹਿੰਦੇ ਗਰਮੀਆਂ ਜ਼ਿਆਦਾ ਵਧੀਆ, ਪਾਰਕ 'ਚ ਬਹਿਣਾ ਪੈਂਦਾ ਖੁੱਲ੍ਹੇ।
ਘੁੰਮ ਫਿਰ ਲੈਂਦੇ ਆ, ਮਤਲਬ ਉਹੀ ਕਿ ਦੋਨੋਂ ਹੀ ਆਪਣੀ ਜਗ੍ਹਾ ਠੀਕ ਹੈ। ਹਾਂਜੀ ਜੀ, ਨੇਚਰ ਦੇ ਜੋ ਉਹਨੇ ਦਿੱਤਾ ਆ ਉਹਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ। ਹਾਂਜੀ।
ਤੇ ਜਿਵੇਂ ਮਾਈਨਸ ਦੇ ਵਿੱਚ ਟੈਂਪਰੇਚਰ ਚਲਿਆ ਜਾਂਦਾ ਆ, ਕਈ ਵਾਰੀ ਅੰਦਰ ਵੀ ਠੰਡ ਲੱਗਦੀ ਆ, ਫਿਰ ਤੁਹਾਨੂੰ ਮਹਿਸੂਸ ਹੁੰਦਾ ਉਹ?
ਨਹੀਂ, ਅੰਦਰ ਤੇ ਵੈਸੇ ਠੰਡ ਨਹੀਂ ਫੀਲ ਹੋਈ, ਸਾਰੀਆਂ ਹੀਟਸ ਵਗੈਰਾ ਅੱਛੀਆਂ ਲੱਗੀਆਂ, ਕੋਈ ਦਿੱਕਤ ਨਹੀਂ ਹੈਗੀ। ਹੋ ਸਕਦਾ ਕਿਸੇ ਦੇ ਜੇ ਵਿੰਡੋ ਵਗੈਰਾ ਜਾਂ ਡੋਰ ਉਹਨਾਂ ਦੇ ਲੂਜ਼ ਹੋਣ ਤੇ ਉਹਨਾਂ ਦੇ ਅੰਦਰ ਠੰਡ ਲੱਗਦੀ ਹੋਵੇ। ਜੀ ਹਾਂ।
ਤੇ ਅੰਕਲ ਜੀ, ਇੱਥੇ ਘੁੰਮੇ ਕਿੱਥੇ ਕਿੱਥੇ ਹੋ ਤੁਸੀਂ?
ਮੈਂ ਫਿਲਹਾਲ ਤੇ ਇੱਥੇ ਬਰੈਂਪਟਨ 'ਚ ਹੀ ਰਿਹਾ ਜਾਂ ਨਾਇਗਰਾ ਫਾਲ ਗਏ ਜਾਂ ਟੋਰਾਂਟੋ ਘੁੰਮ ਲਿਆ, ਬਾਕੀ ਅਦਰ ਸਟੇਟਸ 'ਚ ਹਾਲੀ ਮੈਂ ਗਿਆ ਨਹੀਂ ਕਿਸੇ 'ਚ। ਹਾਂਜੀ।
ਨਾਇਗਰਾ ਫਾਲਸ ਜਾ ਕੇ ਕਿਵੇਂ ਲੱਗਿਆ?
ਉਹ ਤੇ ਵਰਲਡ ਵਾਈਡ ਟੂਰਿਸਟ ਹੁੰਦਾ ਉੱਥੇ, ਉਹਦਾ ਤਾਂ ਲੱਗਣਾ ਹੀ ਚਾਹੀਦਾ ਹੈ। ਹਾਂਜੀ, ਤੇ ਮਜ਼ਾ ਆਇਆ।
ਤੇ ਇੱਥੇ ਖਾਣ ਪੀਣ ਨੂੰ ਕਦੇ ਕਮੀ ਮਹਿਸੂਸ ਹੋਈ ਹੈ ਤੁਹਾਨੂੰ?
ਜੀ ਨਹੀਂ, ਖਾਣ ਪੀਣ ਦਾ ਤਾਂ ਬਲਕਿ ਇੱਥੇ ਸਗੋਂ ਜਿਹੜਾ ਮਤਲਬ ਜੰਕ ਫੂਡ ਸਾਡੇ ਉੱਥੇ ਓਨਾ ਨਹੀਂ ਜਿੰਨਾ ਇੱਥੇ ਕਈ ਗੁਣਾ ਜ਼ਿਆਦਾ ਵਰਾਇਟੀ ਅਲੱਗ ਅਲੱਗ, ਕੋਈ ਇੱਥੇ ਕਮੀ ਨਹੀਂ ਹੈਗੀ ਖਾਣ ਪੀਣ ਦੀ। ਹਾਂ, ਪਿਓਰ ਮਿਲਦਾ ਇਹਦੇ 'ਚ। ਕੁਆਲਿਟੀ ਵਾਈਜ਼ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਕੰਪੈਰੀਜ਼ਿਵ ਇੱਥੇ ਬੈਸਟ ਆ। ਹਾਂਜੀ, ਸਾਡੇ ਹੁਣ ਇੰਡੀਆ 'ਤੇ ਦਿੱਕਤ ਆ ਰਹੀ ਹੈ ਹਰ ਚੀਜ਼ 'ਚ ਮਿਲਾਵਟ ਜੀ।
ਤੇ ਅੰਕਲ ਜੀ, ਆਪਣਾ ਫ੍ਰੀ ਟਾਈਮ ਜਿਵੇਂ ਤੁਸੀਂ ਇੱਥੇ ਆ ਜਾਂਦੇ ਹੋ ਆਪਣੇ ਫਰੈਂਡਸ ਦੇ ਕੋਲੇ, ਤਾਂ ਇੱਥੇ ਤੁਸੀਂ ਆ ਕੇ ਕੀ ਕੀ ਐਕਟੀਵਿਟੀਜ਼ ਕਰਦੇ ਹੋ?
ਇੱਥੇ ਆ ਕੇ ਤਾਂ ਅਸੀਂ ਥੋੜ੍ਹਾ ਜਿਵੇਂ ਹੁਣ ਪਹਿਲਾਂ ਤਾਂ ਅਸੀਂ ਬਾਹਰ ਵਾਕ ਕਰ ਲੈਂਦੇ ਸੀ ਪਾਰਕ ਵਗੈਰਾ 'ਚ, ਜਦੋਂ ਦੀ ਹੁਣ ਠੰਡ ਹੋ ਗਈ, ਸਨੋ ਪੈਣ ਲੱਗੀ, ਫਿਰ ਅਸੀਂ ਇੱਥੇ ਅੰਦਰ ਹੀ ਵਾਕ ਕਰ ਲੈਂਦੇ ਹਾਂ ਅੱਧਾ ਪੌਣਾ ਘੰਟਾ ਜਿੰਨਾ ਕਰ ਸਕਦੇ ਹਾਂ। ਫਿਰ ਇੱਥੇ ਐਕਟੀਵਿਟੀ ਮੇਨ ਤਾਂ ਸਾਡੀ ਫਿਰ ਟੇਬਲ 'ਤੇ ਹੀ ਹੁੰਦੀ ਹੈ, ਤਾਸ਼ ਹੀ ਚੱਲਣੀ ਹੈ। ਹਾਂਜੀ।
ਫਿਰ ਉਹਦੇ ਵਿੱਚ ਤੁਸੀਂ ਇੱਦਾਂ ਹੁੰਦਾ ਕਿ ਜਿੱਤ ਹਾਰ ਵੀ ਰੱਖਦੇ ਹੁੰਦੇ ਹੋ?
ਉਹ ਨਹੀਂ, ਮਤਲਬ ਆਪਾਂ ਕੋਈ ਇਹ ਨਹੀਂ ਹੈਗਾ ਵੀ ਜਿੱਤ ਹਾਰ ਦਾ ਕੋਈ ਇਸ਼ੂ ਵੀ ਕੁਛ ਗਲਤ ਜਾਂ ਲਗਾਉਣਾ, ਅਤੇ ਇੰਜੋਏ ਵਾਸਤੇ ਹੀ। ਹਾਂਜੀ, ਐਂਟਰਟੇਨਮੈਂਟ।
ਤਾਂ ਅੰਕਲ ਜੀ, ਇੱਥੇ ਸਹੂਲਤਾਂ ਦੀ ਗੱਲ ਕਰਦੇ ਹਾਂ, ਕੈਨੇਡਾ ਕਾਫੀ ਵਧੀਆ ਸਹੂਲਤਾਂ ਮਿਲਦੀਆਂ ਨੇ। ਕੋਈ ਇਹੋ ਜਿਹੀ ਸਹੂਲਤ ਜੋ ਤੁਹਾਨੂੰ ਇੱਥੋਂ ਦੀ ਵਧੀਆ ਨਹੀਂ ਲੱਗਦੀ, ਇੱਦਾਂ ਦੀ ਕੋਈ ਹੈਗੀ?
ਨਹੀਂ, ਵੈਸੇ ਤਾਂ ਬਹੁਤ ਵਧੀਆ ਆ, ਸਭ ਕੁਛ ਠੀਕ ਆ। ਇੱਕ ਹੀ ਮੈਂ ਤੁਹਾਡੇ ਥਰੂ ਇੱਕ ਰਿਕੁਐਸਟ ਕਰਨਾ ਚਾਹਾਂਗਾ ਆਪਣੇ ਮੇਅਰ ਸਾਹਿਬ ਨੂੰ ਕਿ ਜਿਸ ਤਰ੍ਹਾਂ ਮਿਸੀਸਾਗਾ ਔਰ ਟੋਰਾਂਟੋ ਦੇ ਉਹਨਾਂ ਨੇ ਜਿਮ ਜੋ ਸੀਨੀਅਰ ਸਿਟੀਜ਼ਨ ਵਾਸਤੇ ਬਿਲਕੁਲ ਫ੍ਰੀ ਕੀਤੇ ਆ, ਉਹ ਸਾਡਾ ਵੀ ਇੱਥੇ ਫ੍ਰੀ ਹੋਣਾ ਚਾਹੀਦਾ, ਜੋ ਕਿ ਚਾਰਜੇਬਲ ਆ। ਔਰ ਸੈਕਿੰਡ ਥਿੰਗ, ਇੱਕ ਸਾਡੀ ਹੈਗੀ ਆ ਥੋੜ੍ਹੀ ਜਿਹੀ ਰਿਕੁਐਸਟ ਕਿ ਜਿਹੜਾ ਰਾਜਧਾਨੀ ਵਾਲਾ ਸਿਗਨਲ ਆ, ਉੱਥੇ ਲਾਈਟਾਂ ਜ਼ਰੂਰ ਲੱਗਣੀਆਂ ਚਾਹੀਦੀਆਂ ਆ। ਉਹ ਸਾਨੂੰ ਉੱਥੇ ਟ੍ਰੈਫਿਕ 'ਚ ਕਾਫੀ ਦਿੱਕਤ ਆਉਂਦੀ ਹੈ। Thank you.
ਜਿਵੇਂ ਤੁਸੀਂ ਜਿਮ ਦੀ ਗੱਲ ਕੀਤੀ, ਤੁਹਾਨੂੰ ਸ਼ੌਂਕ ਹੈਗਾ ਜਿਮ ਜਾਣ ਦਾ?
ਜੀ ਹਾਂ, ਸਾਡੇ ਕਾਫੀ ਮੈਂਬਰ ਸਾਰੇ ਜਿਮ ਜਾ ਕੇ ਆਉਂਦੇ ਆ। ਅਸੀਂ ਜਿਮ ਕਰਕੇ ਫੇਰ ਹੀ ਇੱਥੇ ਬੈਠਦੇ ਹਾਂ ਆ ਕੇ। ਹਾਂਜੀ, ਅਤੇ ਜੇ ਫ੍ਰੀ ਹੋ ਜਾਏ ਤਾਂ ਫਿਰ ਹੋਰ ਵੀ ਮੈਂਬਰ ਜਾਣ ਵਾਸਤੇ ਤਿਆਰ ਹੋ ਜਾਣਗੇ।
ਤਾਂ ਅੱਜ ਦੇ life in Canada programme ਦੇ ਵਿੱਚ ਤੁਸੀਂ ਦੇਖਿਆ ਕਿ ਅਸੀਂ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ, ਸਨੋ ਉਹਨਾਂ ਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਇੰਟਰਨੈਸ਼ਨਲ ਸਟੂਡੈਂਟਸ ਬਾਰੇ ਤੇ ਸਰਕਾਰ ਨੂੰ ਲੈ ਕੇ ਵੀ ਕੁਝ ਗੱਲਾਂ ਬਾਤਾਂ ਕੀਤੀਆਂ ਗਈਆਂ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।